ਅੱਜ ਮੈਂ ਚਲੋ ਹੁਕਮਰਾਨਾਂ ਨੇ ਦੇਸ਼ ਦਿਆਂ ਨੇ ਉਸ ਵੇਲੇ ਕੋਈ ਚੰਗੇ ਕੰਮ ਕੀਤੇ ਵੀ ਹੋਣੇ, ਪਰ ਮੈਂ ਅੱਜ ਨਹਿਰੂ ਸਾਹਿਬ ਨੂੰ, ਚਲੋ ਹੁਣ ਤਾਂ ਉਹ ਦੁਨੀਆ ਵਿੱਚ ਨਹੀਂ ਹੈ, ਪਰ ਮੇਰਾ ਇੱਕ ਸਵਾਲ ਤਾਂ ਅੱਜ ਵੀ ਖੜਾ ਹੈ ਵੀ ਤੁਸੀਂ ਤਾਂ ਵੰਡਾਂ ਕਰਕੇ ਚਲੇ ਗਏ, ਜਿੰਨਾ ਜੀ ਵੰਡਾਂ ਕਰਕੇ ਚਲੇ ਗਏ, ਉਹ ਉੱਥੋਂ ਉੱਜੜਦੀ ਉੱਜੜਦੀ ਅਠਾਰਾਂ ਸੌ ਤਰਿਆਸੀ ਤੋਂ ਫਿਰ ਸ਼ਿਮਲੇ ਪਹੁੰਚਦੀ ਹੈ, ਹੁਸ਼ਿਆਰਪੁਰ ਰਹਿੰਦੀ ਹੈ, ਫਿਰ ਉੱਥੇ ਜਾਂਦੀ ਹੈ ਹਿਸਾਰ, ਫਿਰ ਹੁਣ ਚੰਡੀਗੜ੍ਹ ਆਈ, ਜੀਣ ਤੁਸੀਂ ਇੱਥੇ ਵੀ ਨਹੀਂ ਦਿੰਦੇ। ਜਿਹੜੀ ਚੀਜ਼ ਇਹ ਪੰਜਾਬ ਦੀ ਹੈ ਉਹ 'ਚ ਮਾਮੇ ਲੱਗਦੇ ਸੈਂਟਰ ਵਾਲੇ। ਜੋ ਆਪਣੇ ਬਿਆਨ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨੌ ਦਸ ਦੋ ਹਜ਼ਾਰ ਇੱਕੀ ਨੂੰ ਸੀਗੇ ਕਿ ਅਸੀਂ ਪੰਜਾਬ ਵਿੱਚ ਸਿਰਫ ਪੰਜਾਬੀਆਂ ਨੂੰ ਨੌਕਰੀ ਦਿੱਤੀ ਜਾਵੇ, ਮੰਗ ਸੀ ਉਸ ਵੇਲੇ, ਮਾਫ ਕਰਨਾ, ਤੇ ਹੁਣ ਉਹ ਸਰਕਾਰ ਆ ਗਈ ਇਸ ਐਲਾਨਾਂ ਔਰ ਵਾਅਦੇ ਔਰ ਜਿੱਦਾਂ ਕਹਿੰਦੇ ਆ ਮੁੱਦਿਆਂ ਉੱਤੇ, ਪਰ ਹੁਣ ਨੌਕਰੀਆਂ ਕਿੱਥੇ ਜਾ ਰਹੀਆਂ? ਯੂਨੀਵਰਸਿਟੀ ਪੰਜਾਬ ਦੀ, ਸੈਨੇਟ ਚੁਣਨ ਵਾਲੇ ਯੂਨੀਵਰਸਿਟੀ ਦੇ ਲੋਕ, ਤੁਹਾਨੂੰ ਦੱਸੋ ਕਿਆ ਸਮੱਸਿਆ ਪਈ ਵੀ? ਔਰ ਇਹ ਇਹਨਾਂ ਨੇ ਕਿਸਾਨ ਅੰਦੋਲਨ ਤੇ ਬਾਅਦ ਹੁਣ ਪੁੱਠਾ ਪੰਗਾ ਲਿਆ, ਸਹੀ ਸ਼ਬਦਾਂ 'ਚ ਹੁਣ ਪੁੱਠਾ ਪੰਗਾ ਲਿਆ।
ਗੋਲਵਲਕਰ ਦੀ ਕਿਤਾਬ ਆ ਬੰਚ ਆਫ ਥਾਟਸ, ਉਹਦੇ ਵਿੱਚ ਉਹ ਲਿਖਦਾ ਕਿ ਸਾਡਾ ਸਾਡਾ ਮਕਸਦ ਕੀ ਆ। ਉਹ ਕਹਿੰਦਾ ਅਸੀਂ ਦੇਸ਼ ਨੂੰ ਇੱਕ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਆ ਜਿਹਦਾ ਸੰਵਿਧਾਨ ਇੱਥੇ ਮਨੂ ਸਮ੍ਰਿਤੀ ਹੋਊਗੀ। ਦੇਸ਼ ਦਾ ਜਿਹੜਾ ਸੰਵਿਧਾਨ ਆ ਮਨੂ ਸਮ੍ਰਿਤੀ ਦੇ ਹਿਸਾਬ ਨਾਲ ਤੈਅ ਕੀਤਾ ਜਾਊਗਾ। ਬੀਜੇਪੀ ਦੀ ਸਰਕਾਰ ਕਾਰਪੋਰੇਟਾਂ ਦੇ ਲਈ ਜਿਹੜੀ ਪੂਰੀ ਦੀ ਪੂਰੀ ਸਿੱਖਿਆ ਗੀ ਉਹ ਖੋਲ ਰਹੀ ਆ ਕਿ ਤੁਸੀਂ ਜਿਹੜੀ ਮਰਜ਼ੀ ਯੂਨੀਵਰਸਿਟੀ ਜਾਓ, ਤੁਹਾਨੂੰ ਅਸੀਂ ਖੁੱਲੀ ਵੇਚ ਦੇਵਾਂਗੇ, ਆਪਣੀ ਮਰਜ਼ੀ ਨਾਲ ਫੀਸਾਂ ਤੈਅ ਕਰੋ। ਹੁਣ ਡਾਰਵਿਨ ਦੀ ਥਿਊਰੀ ਆ, ਪੂਰੀ ਦੁਨੀਆ 'ਚ ਪੜ੍ਹਾਈ ਜਾਂਦੀ ਆ। ਇਹ ਬੀਜੇਪੀ ਦਾ ਲੀਡਰ ਕਹਿੰਦਾ ਵੀ ਡਾਰਵਿਨ ਦੀ ਥਿਊਰੀ ਗਲਤ ਆ, ਇਸ ਕਰਕੇ ਅਸੀਂ ਡਾਰਵਿਨ ਦੀ ਥਿਊਰੀ ਸਿਲੇਬਸ 'ਚੋਂ ਕੱਢਾਂਗੇ। ਐਨ ਸੀ ਆਰ ਟੀ ਦੀਆਂ ਕਿਤਾਬਾਂ ਦੇ ਵਿੱਚੋਂ ਉਹ ਕਹਿੰਦੇ ਜਿਹੜੇ ਮੁਗਲ ਨੇ ਉਹ ਵਿਦੇਸ਼ ਦੇ ਵਿੱਚੋਂ ਆਏ ਸੀ, ਭਾਰਤ ਦਾ ਹਿੱਸਾ ਨਹੀਂ ਸੀ, ਇਸ ਕਰਕੇ ਮੁਗਲ ਹਿਸਟਰੀ ਸਾਰੀ ਕੱਢਤੀ। ਹੁਣ ਜੇ ਮੁਗਲ ਹਿਸਟਰੀ ਕੱਢਤੀ ਆ ਤਾਂ ਉਹਦੇ ਨਾਲ ਸਿੱਖ ਹਿਸਟਰੀ ਆਟੋਮੈਟਿਕ ਚਲੀ ਗਈ, ਕਿਉਂਕਿ ਸਿੱਖ ਮੁਗਲਾਂ ਦੇ ਖਿਲਾਫ ਲੜੇ ਨੇ।
ਅਸੀਂ ਕਿਹਾ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਆ, ਹਿੰਦੂ ਭਰਾ ਖੜੇ ਆ, ਤੁਹਾਨੂੰ ਹਿੰਦੂ ਰਾਸ਼ਟਰ ਤੋਂ ਫਿਰ ਕਿਉਂ ਦਿੱਕਤ ਆ ਬਾਈ? ਆਰਐਸਐਸ ਤੇ ਤੁਸੀਂ ਵਧੀਆ ਹੋਣੀ ਚਾਹੀਦੀ।
ਕਿ ਜਿਹੜਾ ਦਸ ਤਰੀਕ ਨੂੰ ਜੇ ਇਹਨਾਂ ਨੇ ਨਿਆਣੇ ਔਰ ਸਿਆਣੇ ਨੂੰ ਛੇੜਿਆ, ਉਸ ਤੋਂ ਬਾਅਦ ਇਹਨਾਂ ਨੂੰ ਸਹੀ ਪਤਾ ਲੱਗੂਗਾ ਵੀ ਇਸ ਸਦੀ ਦੇ ਵਿੱਚ ਕਿਸਾਨ ਅੰਦੋਲਨ ਤੋਂ ਬਾਅਦ ਦੂਜਾ ਵੱਡਾ ਅੰਦੋਲਨ ਉੱਠ ਖੜਿਆ।
ਕਿ ਬਹੁਤ ਵੱਡੀ ਗਿਣਤੀ ਵਿੱਚ ਅਸੀਂ ਪੰਜਾਬ ਦੇ ਵਿਦਿਆਰਥੀ ਇੱਥੇ ਲੈ ਕੇ ਆਵਾਂਗੇ, ਜਿੱਥੇ ਪੁਲਿਸ ਰੋਕੂਗੀ ਬੈਰੀਕੇਡ ਚੱਕਾਂਗੇ ਤੇ ਬਾਕੀ ਕਾਲਜਾਂ ਦੇ ਵਿੱਚ ਹੜਤਾਲ ਕਰਕੇ ਕਾਲਜਾਂ ਨੂੰ ਬੰਦ ਕਰਾਂਗੇ। ਇਹ ਯੂਨੀਵਰਸਿਟੀ ਪੰਜਾਬ ਦੀ ਆ ਤੇ ਇੱਥੇ ਖੰਘ ਦਾ ਖਾਕੀ ਕੱਛਾ ਨਹੀਂ ਪੈਣ ਦੇਣਾ ਤੇ ਖੰਘ ਦਾ ਸੰਘ ਦਾ ਭਗਵਾਂਕਰਨ ਨਹੀਂ ਇੱਥੇ ਹੋਣ ਦੇਣਾ।
ਪੰਡਤ ਜਵਾਹਰ ਲਾਲ ਨੇ ਸਾਡੇ ਸਾਰੇ ਪੰਜਾਬ ਦੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈਚਾਰੇ ਨੂੰ ਵਿਸ਼ਵਾਸ 'ਚ ਲੈ ਕੇ ਧੋਖੇ ਨਾਲ ਪੰਜਾਬ ਦਾ ਅੱਧਾ ਹਿੱਸਾ ਪਾਕਿਸਤਾਨ ਨੂੰ ਦੇ ਦਿੱਤਾ।
ਉਹ ਇੱਧਰਲੇ ਪਾਸੇ ਮੈਂ ਲਿਖਿਆ, ਪੰਜਾਬ ਨਾਲ ਜੋ ਮਰਜ਼ੀ ਕਰ ਲੈ, ਡੱਕਾ ਡੱਕਾ ਤੋੜ ਲੈ ਪੰਜਾਬ ਦਾ। ਇਹ ਪੰਜਾਬ ਪੀਰਾਂ ਪੈਗੰਬਰਾਂ ਦੇਵੀ ਦੇਵਤਿਆਂ ਦੀ ਧਰਤੀ ਹੈ, ਮਹਾਂਭਾਰਤ ਵੀ ਪੰਜਾਬ 'ਚ ਹੋਇਆ। ਇਹਨੂੰ ਮੋਦੀ ਆ ਕੱਖ ਨਹੀਂ ਕਰ ਸਕਦਾ ਬੇਸ਼ੱਕ।
ਕਿ ਜੀ ਇੰਨੀ ਉੱਚੀ ਨਹੀਂ ਬੋਲਣਾ ਜਿੰਨਾ ਮੈਂ ਬੋਲਦਾ, ਸ਼ਾਇਦ ਉਹ ਵੀ ਉੱਚੀ ਨਹੀਂ ਹੋਣਾ ਇਹਨਾਂ ਦੇ, ਉਹਨਾਂ ਦੇ ਡੈਸੀਮਲ 'ਚ ਨਹੀਂ ਹੋਣਾ। ਨਾਅਰੇ ਕਿਹੜੇ ਲਾਣੇ, ਤਿੰਨ ਸੌ ਮੀਟਰ ਦੂਰ ਰਹਿ ਜਾਓ ਦਫ਼ਤਰ ਤੋਂ, ਫਲਾਨਾ ਨਾ ਕਰਿਓ, ਧਮਕਾਨਾ ਯਾਰ ਤੁਹਾਨੂੰ ਪੁੱਛ ਕੇ ਕਰਾਂਗੇ। ਇਹ ਤਾਂ ਪੰਜਾਬੀ ਹੈ, ਇਹ ਤਾਂ ਘਰਾਂ ਦੇ ਵਿੱਚ ਰੌਲਾ ਪੈ ਜਾਵੇ ਤਾਂ ਨਹੀਂ ਡੈਸੀਮਲ ਕੰਟਰੋਲ ਹੁੰਦੇ। ਅੱਜ ਮੈਨੂੰ ਦੱਸੋ ਐਸਜੀਪੀਸੀ ਦੀਆਂ ਚੋਣਾਂ ਕਿਉਂ ਨਹੀਂ ਹੋ ਰਹੀਆਂ, ਕਿਉਂ ਨਹੀਂ ਹੋਣ ਦਿੱਤੀਆਂ ਜਾ ਰਹੀਆਂ?
ਸਾਰੇ ਮੁੱਦੇ ਤੁਹਾਨੂੰ ਨਾਲੇ ਲੱਗਦੇ ਇਹਨਾਂ ਦੇ?
ਇਹ ਹੁਣ ਹੁਣ ਅਟੈਚ ਹੋ ਜਾਣੇ, ਇਹ ਅਲੱਗ-ਅਲੱਗ ਮੁੱਦੇ ਸੀਗੇ, ਹੁਣ ਅਟੈਚ ਹੋ ਜਾਣੇ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਸੈਨੇਟ ਭੰਗ ਕਰਨ ਨੂੰ ਲੈ ਕੇ ਜੋ ਮੋਰਚਾ ਲੱਗਿਆ ਹੋਇਆ, ਉਸ ਦੇ ਵਿੱਚ ਸਟੂਡੈਂਟਸ ਦੇ ਨਾਲ ਹੁਣ ਬਹੁਤ ਸਾਰੀਆਂ ਹੋਰ ਜਥੇਬੰਦੀਆਂ ਰਲੀਆਂ, ਜਿਨ੍ਹਾਂ ਦੇ ਵਿੱਚ ਪੰਜਾਬ ਮੋਰਚਾ ਤੋਂ ਗੌਰਵ ਰਾਣਾ ਜੀ ਸਾਡੇ ਨਾਲ ਹੈ, ਸੋ ਪੰਜਾਬ ਸਟੂਡੈਂਟਸ ਯੂਨੀਅਨ ਤੋਂ ਵੀਰ ਵੀ ਸਾਡੇ ਨਾਲ ਹੈ। ਸੋ ਗੱਲਬਾਤ ਕਰਦੇ ਹਾਂ। ਬਾਈ ਜੀ, ਸਟੂਡੈਂਟਸ ਦੀ ਮੰਗ ਜਿਹੜੀ ਹੈਗੀ ਸੈਨੇਟ ਨੂੰ ਬਹਾਲ ਕਰਨ ਨੂੰ ਲੈ ਕੇ ਆ, ਤੁਸੀਂ ਪੰਜਾਬ ਬਚਾਓ ਮੋਰਚੇ ਤੋਂ ਸਟੂਡੈਂਟਸ ਦੇ ਨਾਲ ਆ ਕੇ ਖੜ ਗਏ ਹੋ, ਤੁਹਾਨੂੰ ਇਹ ਮੰਗ ਜਾਇਜ਼ ਲੱਗਦੀ ਹੈ, ਆਪਣੀ ਮੰਗ ਲੱਗਦੀ ਹੈ? ਇੱਕ ਪਾਸੇ ਕੇਂਦਰ ਸਰਕਾਰ ਹੈ, ਦੂਜੇ ਪਾਸੇ ਵਿਦਿਆਰਥੀ ਬੈਠੇ ਹੈ ਜੀ।
ਸੈਨੇਟ ਦਾ ਪਹਿਲਾਂ ਸਧਾਰਨ ਪਿੰਡਾਂ ਦੇ ਭਾਸ਼ਾ ਦੇ ਵਿੱਚ ਕਈ ਲੋਕਾਂ ਨੂੰ ਮਤਲਬ ਨਹੀਂ ਸਮਝ ਆਉਂਦਾ, ਕਿਉਂਕਿ ਆਪਾਂ ਪੇਂਡੂ ਤਬਕੇ ਨਾਲ ਜੁੜੇ ਹੋਏ ਲੋਕ ਹੈ। ਪਿੰਡ ਦੀ ਪੰਚਾਇਤ ਬਣਾਉਣੀ, ਉਹ ਪੰਚਾਇਤ ਨੂੰ ਪਤਾ ਮੇਰੇ ਵਾਰਡ ਦੀ, ਮੇਰੇ ਮੁਹੱਲੇ ਦੀ, ਮੇਰੀ ਗਲੀ ਦੀ ਕਿਆ ਸਮੱਸਿਆ ਹੈ, ਜਾਂ ਘਰ ਦਾ ਮੁਖੀ ਹੋਵੇ ਉਹਨੂੰ ਪਤਾ ਵੀ ਮੇਰੇ ਘਰ ਦੇ ਅੰਦਰ ਕਿਆ ਸਮੱਸਿਆ ਹੈ। ਇਹ ਕੇਂਦਰ ਦੀ ਸਰਕਾਰ ਕਿਆ ਕਰ ਰਹੀ, ਇੱਕ ਚਿੱਠੀ ਦੇ ਕੇ ਤੁਹਾਡੇ ਪੰਚ ਸਰਪੰਚ ਬਣਾਉਣੇ, ਸੈਨੇਟ ਮੈਂਬਰ ਚੁਣੇ ਜਾਓਗੇ ਜੀ ਚਿੱਠੀ ਰਾਹੀਂ। ਕਿਉਂ ਬਈ ਤੁਹਾਡੇ ਘਰ ਦੇ ਵਿੱਚ, ਸਾਡੇ ਘਰ ਦੇ ਵਿੱਚ ਮੁਖੀ ਕੋਈ ਲਾ ਕੇ ਇੰਚਾਰਜ ਹੋਰ ਲਾ ਦਿਓ, ਉਹਨੂੰ ਇਹ ਨਹੀਂ ਪਤਾ ਵੀ ਪੰਜਾਬੀ ਬੰਦੇ ਆ, ਸਾਡਾ ਖਾਣ ਪੀਣ ਕਿਆ ਹੈ, ਸਾਡਾ ਪਾਣ ਪਾਣ ਦੇ ਕੱਪੜੇ ਪਾਉਣ ਦਾ ਲਹਿਜਾ ਕੀ ਹੈ, ਉਹ ਕਿੱਦਾਂ ਬਰਦਾਸ਼ਤ ਹੋ ਜਾਊਗਾ। ਇਹ ਕੁੱਲ ਮਿਲਾ ਕੇ ਪਹਿਲਾਂ ਡੈਮਾਂ ਦੀ ਗੱਲ ਕਰ ਲਈਏ, ਅੱਜ ਤੱਕ ਪੰਜਾਬ ਦੇ ਡੈਮਾਂ ਦੀ ਸਿਕਿਉਰਿਟੀ ਨੂੰ ਲੈ ਕੇ ਜੋ ਡਰਾਮਾ ਹੋਇਆ ਉਸ ਦਿਨ ਵੀ ਤੁਹਾਡੇ ਸਾਹਮਣੇ ਧਰਨਾ ਬਰਾਬਰ ਦਿੱਤਾ ਸੀਗਾ ਵੀ ਤੁਸੀਂ ਡੈਮ ਉੱਤੇ, ਪੰਜਾਬ ਸਰਕਾਰ ਦੀ ਵੀ ਗੱਲ ਕਰਦਾ ਨਾਲੇ ਮੈਂ, ਵੀ ਡੈਮ ਤੇ ਧਰਨਾ ਤਾਂ ਲਗਾਉਣ ਲੱਗੇ ਆ, ਨਹਿਰੀ ਪਾਣੀ ਤਾਂ ਸਾਡੇ ਪਿੰਡਾਂ ਨੂੰ ਦੇ ਦਿਓ, ਨਾ ਤਾਂ ਉਹ ਪਾਣੀ ਦੇ ਹੋਇਆ ਨਾ ਤੋਂ ਹੁਣ ਤੱਕ। ਦੂਜਾ ਜਿਹੜਾ ਕਹਿ ਰਹੇ ਸੀਗੇ ਅਸੀਂ ਕਿਸੇ ਕੀਮਤ ਪਰ ਇੱਥੇ ਇਹਦਾ ਸੈਂਟਰਲਾਈਜੇਸ਼ਨ ਨਹੀਂ ਹੋਣ ਦੇਣਾ, ਹੁਣ ਸੀ I S F ਲੱਗ ਗਈ। ਕਹਿਣ ਦਾ ਮਤਲਬ ਇੱਕ ਤੋਂ ਬਾਅਦ ਇੱਕ ਸਟੈਪ ਜਿੱਦਾਂ ਉਹਨਾਂ ਨੇ ਗਿਣਤੀ ਬਣਾ ਕੇ ਰੱਖੀ ਹੈ ਕਿ ਪੰਜਾਬ ਨੂੰ ਖੱਜਲ ਖੁਆਰ ਕਰਨਾ। ਸੋ ਇਹ ਬਹੁਤ ਬੜੀ ਮੰਦਭਾਗੀ ਘਟਨਾ ਹੈ। ਸੈਨੇਟ ਜਿਹੜੀ ਇਹ ਪੰਜਾਬ ਯੂਨੀਵਰਸਿਟੀ ਪੰਜਾਬੀਅਤ ਦੀ ਸ਼ਾਨ ਹੈ, ਜਾਨ ਹੈ। ਅਠਾਰਾਂ ਸੌ ਤਰਿਆਸੀ ਤੋਂ ਇਹਦਾ ਇਤਿਹਾਸ ਸ਼ੁਰੂ ਹੈ, ਲਾਹੌਰ ਤੋਂ। ਯੂਨੀਵਰਸਿਟੀ ਆਫ ਪੰਜਾਬ ਇਹਨੂੰ ਲਾਹੌਰ ਕਹਿੰਦੇ ਸੀਗੇ ਉਸ ਵਕਤ, ਫਿਰ ਉੱਥੋਂ ਪੱਟੀ ਦੇਸ਼ ਦੀ ਵੰਡ ਹੋ ਗਈ। ਅੱਜ ਮੈਂ ਚਲੋ ਹੁਕਮਰਾਨਾਂ ਨੇ ਦੇਸ਼ ਦਿਆਂ ਨੇ ਉਸ ਵੇਲੇ ਕੋਈ ਚੰਗੇ ਕੰਮ ਕੀਤੇ ਵੀ ਹੋਣੇ, ਪਰ ਮੈਂ ਅੱਜ ਨਹਿਰੂ ਸਾਹਿਬ ਨੂੰ, ਚਲੋ ਹੁਣ ਤਾਂ ਉਹ ਦੁਨੀਆ ਵਿੱਚ ਨਹੀਂ ਹੈ, ਪਰ ਮੇਰਾ ਇੱਕ ਸਵਾਲ ਤਾਂ ਅੱਜ ਵੀ ਖੜਾ ਹੈ ਵੀ ਤੁਸੀਂ ਤਾਂ ਵੰਡਾਂ ਕਰਕੇ ਚਲੇ ਗਏ, ਜਿੰਨਾ ਜੀ ਵੰਡਾਂ ਕਰਕੇ ਚਲੇ ਗਏ, ਉਹ ਉੱਥੋਂ ਉੱਜੜਦੀ ਉੱਜੜਦੀ ਅਠਾਰਾਂ ਸੌ ਤਿਰਾਸੀ ਤੋਂ ਫਿਰ ਸ਼ਿਮਲੇ ਪਹੁੰਚਦੀ ਹੈ, ਹੁਸ਼ਿਆਰਪੁਰ ਰਹਿੰਦੀ ਹੈ, ਫਿਰ ਉੱਥੇ ਜਾਂਦੀ ਹੈ ਹਿਸਾਰ, ਫਿਰ ਹੁਣ ਚੰਡੀਗੜ੍ਹ ਆਈ। ਜੀਣ ਤੁਸੀਂ ਇੱਥੇ ਵੀ ਨਹੀਂ ਦਿੰਦੇ। ਇਹ ਇੱਕ ਪੁਨਰ ਵਿਸਥਾਪਿਤ ਯੂਨੀਵਰਸਿਟੀ ਹੈ। ਇਸ ਪੁਨਰ ਵਿਸਥਾਪਿਤ ਯੂਨੀਵਰਸਿਟੀ ਤੋਂ ਤੁਸੀਂ ਕਿੱਦਾਂ ਰੂਲ ਅਮੈਂਡ ਕਰ ਸਕਦੇ? ਜਿਹੜੀ ਚੀਜ਼ ਇਹ ਪੰਜਾਬ ਦੀ ਹੈ, ਉਹ 'ਚ ਮਾਮੇ ਲੱਗਦੇ ਸੈਂਟਰ ਵਾਲੇ। ਇਹ ਬਾਰ-ਬਾਰ ਧੋਖਾ ਕਰ ਰਹੇ ਨੇ। ਔਰ ਜਿਹੜੀ ਸੂਬਾ ਸਰਕਾਰ ਹੈ, ਕੱਲ੍ਹ ਇੱਕ ਬੱਚੀ ਨੇ ਭਾਵੁਕ ਹੋ ਕੇ ਵਿਰੋਧ ਕੀਤਾ, ਉਹਨੂੰ ਕਾਫੀ ਲੋਕਾਂ ਨੇ ਕਿਹਾ ਜੀ ਐ ਨਹੀਂ, ਐਦਾਂ ਨਹੀਂ, ਐਦਾਂ ਬਣਦਾ। ਸੂਬਾ ਸਰਕਾਰ ਵੀ ਬਰਾਬਰ ਦੀ ਕਸੂਰਵਾਰ ਹੈ, ਕਿਉਂਕਿ ਅਸੀਂ ਨਿਰੰਤਰ ਕਹਿ ਰਹੇ ਹਾਂ, ਬੇਸ਼ੱਕ ਇਸ ਯੂਨੀਵਰਸਿਟੀ 'ਚ ਪੰਜਾਬ, ਹਰਿਆਣਾ, ਹਿਮਾਚਲ ਰਾਜਾਂ ਦੇ ਬੱਚੇ ਪੜ੍ਹਦੇ ਆ, ਜੀ ਆਇਆਂ ਨੂੰ ਹੈ ਸਾਰਿਆਂ ਨੂੰ, ਪਰ ਸੂਬਾ ਸਰਕਾਰ ਨਿਰੰਤਰ ਜੋ ਆਪਣੇ ਬਿਆਨ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨੌ ਦਸ ਦੋ ਹਜ਼ਾਰ ਇੱਕੀ ਨੂੰ ਸੀਗੇ ਕਿ ਅਸੀਂ ਪੰਜਾਬ ਵਿੱਚ ਸਿਰਫ ਪੰਜਾਬੀਆਂ ਨੂੰ ਨੌਕਰੀ ਦਿੱਤੀ ਜਾਵੇ, ਮੰਗ ਸੀ ਉਸ ਵੇਲੇ, ਮਾਫ ਕਰਨਾ, ਤੇ ਹੁਣ ਉਹ ਸਰਕਾਰ ਆ ਗਈ ਇਸ ਐਲਾਨਾਂ ਔਰ ਵਾਅਦੇ ਔਰ ਜਿੱਦਾਂ ਕਹਿੰਦੇ ਆ ਮੁੱਦਿਆਂ ਉੱਤੇ, ਪਰ ਹੁਣ ਨੌਕਰੀਆਂ ਕਿੱਥੇ ਜਾ ਰਹੀਆਂ? ਜੇ ਆਪਾਂ ਪੰਜਾਬ ਯੂਨੀਵਰਸਿਟੀ ਦੇ ਓਵਰਆਲ ਮੁੱਦੇ ਨੂੰ ਸਮਝੀਏ ਤਾਂ ਸੂਬਾ ਸਰਕਾਰ ਦਾ ਵੀ ਕੋਈ ਰੋਲ ਵਧੀਆ ਨਹੀਂ ਹੈ। ਆ ਇੱਕ ਇੱਕ ਡੇਟ ਹੈ, ਚੌਦਾਂ ਇੱਕ ਦੋ ਹਜ਼ਾਰ ਤੇਈ ਨੂੰ ਵੈਟਰਨਰੀ ਨਿਰੀਖਕ ਭਰਤੀ ਹੋਏ ਤਿੰਨ ਸੌ ਬਤਾਲੀ, ਇਹਦੇ ਵਿੱਚੋਂ ਤਰਾਨਵੇਂ ਕਿਸੇ ਹੋਰ ਸਟੇਟ ਦੇ, ਉੱਨੀ ਕਿਸੇ ਹੋਰ ਸਟੇਟ ਦੇ ਰਾਜਸਥਾਨ ਦੇ। ਇਸੇ ਪ੍ਰਕਾਰ ਦੇ ਨਾਲ ਦੋ ਦੋ ਹਜ਼ਾਰ ਬਾਈ ਵਿੱਚ ਚਾਰ ਸੌ ਉਨੱਤੀ ਤੇ ਇੱਕ ਹੋਰ ਭਰਤੀ ਹੋਈ ਜਿਸ 'ਚ ਛਿਹੱਤਰ ਹੋਰ ਸਟੇਟ ਦੇ, ਤੇ ਤੇਰਾਂ ਸੌ ਪੰਜਾਹ ਅਸਿਸਟੈਂਟ ਲਾਈਨਮੈਨ ਭਰਤੀ ਹੋਏ ਦੋ ਸੌ ਹੋਰ ਰਾਜਾਂ ਦੇ। ਉਸ ਤੋਂ ਬਾਅਦ ਯੂਨੀਅਨ ਇੰਜੀਨੀਅਰ ਭਰਤੀ ਹੋਏ, ਜੂਨੀਅਰ ਇੰਜੀਨੀਅਰ ਪੰਜ ਸੌ ਵਿੱਚੋਂ ਸੌ ਅਦਰ ਸਟੇਟ। ਬਹੁਤ ਲੰਬੀ ਲਿਸਟ ਹੈ, ਇਹਨਾਂ ਨੇ ਤਾਂ ਸਪੋਰਟਸ ਕੋਟਾ ਨਹੀਂ ਬਖਸ਼ਿਆ।
ਪਰ ਇਹ ਧਰਨਾ ਤਾਂ ਕੇਂਦਰ ਦੇ ਖਿਲਾਫ ਆ ਨਾ, ਤੁਸੀਂ ਤਾਂ ਪੰਜਾਬ ਸਰਕਾਰ ਦੇ।
ਬਿਲਕੁਲ, ਮੈਂ ਕਹਿੰਦਾ ਜੀ ਕੇਂਦਰ ਦਾ ਤਾਂ ਕੰਮ ਹੀ ਇਹ ਫੜ ਲਿਆ ਕਿ ਪੰਜਾਬ ਨੂੰ ਡਿਸਟਰਬ ਕਰਨਾ, ਤੇ ਉਹ ਕਿੱਦਾਂ ਦੇ ਹਾਲਾਤ ਪੈਦਾ ਕੀਤੇ ਜਾ ਰਹੇ। ਦੇਸ਼ ਦੇ ਹੁਕਮਰਾਨ ਦੇ ਫਰਜ਼ ਹੁੰਦੇ ਆ ਕਿ ਹਰ ਸੂਬੇ ਵਿੱਚ ਅਮਨ ਸ਼ਾਂਤੀ ਕਾਇਮ ਰੱਖਣੀ, ਪਰ ਇਹ ਰਹਿਣ ਦੇ ਰਹੇ ਆ। ਇਹ ਕਿਉਂ ਇਹ ਚਾਹੁੰਦੇ ਆ ਬਾਰ-ਬਾਰ ਇਸ ਤਰ੍ਹਾਂ ਦੀਆਂ ਹਰਕਤਾਂ ਕਰਕੇ ਜਾਂ ਇਸ ਤਰ੍ਹਾਂ ਦੀਆਂ ਪਲੀਆਂ ਲਿਆ ਕੇ ਕਿ ਲੋਕ ਭਾਵੁਕ ਹੋ ਕੇ ਕੋਈ ਫੈਸਲੇ ਲੈਣ? ਇਹਨਾਂ ਨੇ ਲੈਣਾ ਦੇਣਾ ਕਿਆ ਹੈ? ਯੂਨੀਵਰਸਿਟੀ ਪੰਜਾਬ ਦੀ, ਸੈਨੇਟ ਚੁਣਨ ਵਾਲੇ ਯੂਨੀਵਰਸਿਟੀ ਦੇ ਲੋਕ, ਤੁਹਾਨੂੰ ਦੱਸੋ ਕਿਆ ਸਮੱਸਿਆ ਪਈ ਵੀ? ਪਹਿਲਾਂ ਤੁਸੀਂ ਪੰਜਾਬ ਨੂੰ ਯੂਟੀ ਬਣਾਇਆ, ਦੇਖੋ ਅੱਜ ਸੋਨਮ ਵਾਂਗਚੁਕ ਅੰਦਰ ਹੈ, ਉਸ ਬੰਦੇ ਨੂੰ ਵੀ ਇਸੇ ਪਾਲਿਸੀ ਤਹਿਤ ਅੰਦਰ ਕੀਤਾ ਗਿਆ ਕਿਉਂਕਿ ਉਹ ਆਪਣੇ ਸਟੇਟ ਦੇ ਲਈ ਬੋਲਦਾ ਏ। ਇਮਾਨਦਾਰ ਸਟੇਟ ਹੈ ਲੇਹ ਲਦਾਖ ਦੇ ਲੋਕ, ਉਹ ਆਪਣੀ ਸਟੇਟ ਦੀ ਮੰਗ ਕਰਦਾ ਕਿ ਸਾਨੂੰ ਆਜ਼ਾਦ ਸਟੇਟ ਦਿੱਤੀ ਜਾਵੇ, ਜਿਸ ਤਰ੍ਹਾਂ ਪਹਿਲਾਂ ਸੀਗੇ, ਅਲੱਗ ਸੂਬਾ ਬਣਾਇਆ ਜਾਵੇ। ਉੱਥੇ ਵੀ ਇਹੀ ਕੁਛ ਕੀਤਾ। ਜਾਨੂੰ ਲੋਕਾਂ ਨੂੰ, ਆਮ ਬੰਦਿਆਂ ਨੂੰ ਸਮਝ ਆਉਂਦੀ, ਇਹ ਬੜੇ ਬੜੇ ਲੋਕ ਉੱਪਰ ਬੈਠ ਕੇ ਜਾਂ ਤਾਂ ਇੱਕ ਭਾਰਤ ਦੀ ਗੱਲ ਕਰਦੇ, ਇੱਕ ਭਾਰਤ ਕਰ ਦਿਓ, ਜਾਂ ਤਾਂ ਸਟੇਟਾਂ ਨੂੰ ਇੱਕ ਕਰ ਦਿਓ, ਫਿਰ ਕੋਈ ਰੌਲਾ ਨਹੀਂ ਪਾਊਗਾ। ਯਾਰ ਤੁਸੀਂ ਜਦ ਵੰਡ ਕੇ ਉਹਨਾਂ ਦੇ ਨਾਮ, ਉਹਨਾਂ ਦੀ ਭੂਗੋਲਿਕਤਾ, ਉਹਨਾਂ ਦੀ ਡੈਮੋਗ੍ਰਾਫੀ ਅਲੱਗ-ਅਲੱਗ ਕਰ ਦਿੱਤੀ, ਫਿਰ ਤੁਸੀਂ ਉਹਦੀ ਇੰਟਰਪਸ਼ਨ ਕਿਉਂ ਕਰਦੇ ਆ? ਸਭ ਤੋਂ ਵੱਡੀ ਕਸੂਰਦਾਰ ਤਾਂ ਸੈਂਟਰ ਹੀ ਹੈ ਇਹਦੇ 'ਚ। ਔਰ ਇਹ ਨਿਰੰਤਰ, ਔਰ ਇਹ ਇਹਨਾਂ ਨੇ ਕਿਸਾਨ ਅੰਦੋਲਨ ਤੇ ਬਾਅਦ ਹੁਣ ਪੁੱਠਾ ਪੰਗਾ ਲਿਆ, ਸਹੀ ਸ਼ਬਦਾਂ 'ਚ ਹੁਣ ਪੁੱਠਾ ਪੰਗਾ ਲਿਆ, ਕਿਉਂਕਿ ਕਿਸਾ- ਕਿਸਾਨ ਅੰਦੋਲਨ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਮੀਆਂ ਰਹਿ ਗਈਆਂ ਸੀਗੀਆਂ। ਬੇਸ਼ੱਕ ਤਿੰਨ ਬਿੱਲ ਬਿਜਲੀ, ਮਾਫ ਕਰਨਾ, ਤਿੰਨ ਖੇਤੀ ਬਿੱਲ ਰੱਦ ਹੋ ਗਏ, ਪਰ ਬਿਜਲੀ ਬਿੱਲ ਸੋਧ ਉਸ ਵੇਲੇ ਦਾ ਸਟੈਂਡ ਕਰ ਰਿਹਾ, ਉਹ ਹਜੇ ਤੱਕ ਨਹੀਂ ਗਿਆ। ਬਹੁਤ ਸਾਰੀਆਂ ਚੀਜ਼ਾਂ ਐਮ ਐਸ ਪੀ ਵਾਲੀਆਂ ਲਾਗੂ ਨਹੀਂ ਹੋਈਆਂ, ਉਹ ਹੋਣੀਆਂ ਸੀਗੀਆਂ, ਪਰ ਉਸ ਵੇਲੇ ਲੋਕਾਂ ਦਾ ਕਿਤੇ ਨਾ ਕਿਤੇ ਵਿਸ਼ਵਾਸ ਗਿਆ ਕਿ ਛੇਤੀ ਆ ਗਏ। ਉਸ ਵੇਲੇ ਵੀ ਚੋਣਾਂ ਕਾਰਨ ਸੀਗੀਆਂ ਪਿੱਛੇ। ਅੱਜ ਮੇਰੀ ਗੱਲ ਦਾ ਕਈ ਗੁੱਸਾ ਵੀ ਕਰਦੇ ਆ ਆਗੂ, ਪਰ ਚੋਣਾਂ ਦੀ ਛੇਤੀ ਛੇਤੀ 'ਚ ਵਾਪਸ ਆਏ ਔਰ ਛੇਤੀ ਛੇਤੀ ਨੇ ਕਾਹਲੀ ਅੱਗੇ ਟੋਏ।
ਉਹ ਮੂਹਰੇ ਆ ਗਏ। ਹੁਣ ਇਹ ਪੜ੍ਹਿਆ ਲਿਖਿਆ ਵਰਗ ਹੈ। ਦੇਖੋ, ਇੱਕ ਤਾਂ ਪੰਜਾਬ ਦੀ ਭੂਗੋਲਿਕਤਾ ਔਰ ਡੈਮੋਗ੍ਰਾਫੀ ਔਰ ਇੱਕ ਨੇਚਰ ਹੈ ਵੀ ਆਪਣੇ ਬੱਚੇ ਔਰ ਸਿਆਣੇ ਔਰ ਨਿਆਣੇ ਦਾ ਦੁੱਖ ਨਹੀਂ ਦੇਖ ਹੁੰਦਾ, ਤਕਲੀਫ ਨਹੀਂ ਦੇਖ ਹੁੰਦੀ। ਦਸ ਤਰੀਕ ਨੂੰ ਇਕੱਠ ਦੀ ਕਾਲ ਦਿੱਤੀ ਹੈ, ਪੁਰਾਣੇ ਤਰੀਕੇ ਨਾਲ ਸੈਨੇਟ ਬਹਾਲ ਕਰਨ। ਜੇ ਨਹੀਂ ਕਰਦੇ ਹੈ ਦਸ ਤਰੀਕ ਨੂੰ ਬਹੁਤਾ ਵੱਡਾ ਕੁਛ, ਨੌ ਨੂੰ ਮੈਂ ਤਾਂ ਉਮੀਦ ਕਰਦਾ, ਕਿਉਂਕਿ ਅੱਗੇ ਵੀ ਤੁਹਾਡੇ ਚੈਨਲ ਰਾਹੀਂ ਤੁਸੀਂ ਪੁੱਛਦੇ ਆ, ਜੋਸ਼ੀ ਹੈਗਾ, ਪੰਡਤ ਹੈ, ਨੌ ਨੂੰ ਵੈਸੇ ਭੋਗ ਪੈ ਜਾਣਾ, ਇਹਨਾਂ ਨੂੰ ਸਮਝ ਆ ਜਾਣੀ ਆਪਣੀ ਗੱਲ ਤੇ ਮੁੜ ਚਲੀਏ। ਨਹੀਂ, ਪੰਜਾਬ ਦਾ ਹਰ ਕਾਲਜ ਮੈਂ ਤੁਹਾਡੇ ਚੈਨਲ ਰਾਹੀਂ ਅਪੀਲ ਕਰੂੰਗਾ, ਇਹ ਇਕੱਲੀ ਇੱਕ ਯੂਨੀਵਰਸਿਟੀ ਦੀ ਗੱਲ ਨਹੀਂ, ਇੱਕ ਸੌ ਨੱਬੇ ਪਲੱਸ ਕਾਲਜ ਜੁੜੇ ਹੋਏ ਆ। ਸਾਥੀਓ, ਸਾਰੇ ਕਾਲਜਾਂ ਵਾਲੇ ਇਕੱਠੇ ਹੋ ਜਾਓ, ਪਿੰਡਾਂ ਦੇ ਲੋਕ ਕੱਲ੍ਹ ਔਰ ਪਰਸੋਂ ਦਾ ਦਿਨ ਵਿੱਚ ਹੈ, ਮਸ਼ਾਲ ਮਾਰਚ ਕੱਢੋ। ਆਮ ਲੋਕਾਂ ਨੂੰ ਨਹੀਂ ਪਤਾ ਕਿ ਹੋ ਕਿਆ ਰਿਹਾ। ਪੰਜਾਬੀਅਤ ਦੀ ਹੋਂਦ ਅਣਖ ਦਾ ਸਵਾਲ ਹੈ। ਔਰ ਜਿਹੜੀ ਗੱਲ ਤੇ ਮੈਂ ਮੁੜ ਕੇ ਆਂਦਾ ਕਿ ਜਿਹੜਾ ਦਸ ਤਰੀਕ ਨੂੰ ਜੇ ਇਹਨਾਂ ਨੇ ਨਿਆਣੇ ਔਰ ਸਿਆਣੇ ਨੂੰ ਛੇੜਿਆ, ਉਸ ਤੋਂ ਬਾਅਦ ਇਹਨਾਂ ਨੂੰ ਸਹੀ ਪਤਾ ਲੱਗੂਗਾ ਵੀ ਇਸ ਸਦੀ ਦੇ ਵਿੱਚ ਕਿਸਾਨ ਅੰਦੋਲਨ ਤੋਂ ਬਾਅਦ ਦੂਜਾ ਵੱਡਾ ਅੰਦੋਲਨ ਉੱਠ ਖੜਿਆ। ਔਰ ਇਹ ਸਾਰੇ ਹਿਸਾਬ ਲਾਉਂਗਾ ਨੌਕਰੀਆਂ ਦੇ ਵੀ। ਮੈਂ ਕਿਸੇ ਸਟੇਟ ਦਾ ਦੋਖੀ ਨਹੀਂ ਆ, ਹਿਮਾਚਲ ਨੇ ਆਪਣੇ ਰੱਖ ਹੱਕ ਰਾਖਵੇਂ ਕੀਤੇ ਹੋਏ ਨੇ, ਬਾਰਾਂ ਸਟੇਟਾਂ ਨੇ ਆਪਣੇ ਹੱਕ ਰਾਖਵੇਂ ਕਰੇ ਆ। ਯਾਰ, ਅਸੀਂ ਜਦ ਮੰਗਦੇ ਆ ਫਿਰ ਕਿਉਂ ਨਹੀਂ? ਪਾਣੀ ਥੋਤੇ ਦੇ ਨਹੀਂ ਹੋ ਰਿਹਾ ਪਿੰਡਾਂ ਨੂੰ, ਸਿਰਫ ਇਸ਼ਤਿਹਾਰੀ ਡਰਾਮੇ ਆ। ਸਾਡੇ ਪਿੰਡਾਂ ਦੀ ਲਹਿਰ ਦੀ ਲੋੜ ਆ। ਮੇਰੇ ਨਾਲ ਰਣਵੀਰ ਸਿੰਘ ਜੀ ਖੜੇ ਆ, ਸਟੂਡੈਂਟਸ ਦੇ ਬਹੁਤ ਵਧੀਆ ਮੁੱਦੇ ਚੱਕਦੇ ਆ। ਉਹ ਚੀਜ਼ਾਂ ਤਾਂ ਕੁਝ ਨਹੀਂ ਹੋ ਰਹੀਆਂ। ਹੋ ਕਿਆ ਰਿਹਾ ਹੈ? ਇੱਕ ਲੈਟਰ ਕੱਢ ਦੋ, ਗਿਆਰਾਂ ਸੂਤਰੀ ਐਫੀਡੈਵਿਟ ਕੱਢ ਦਿੱਤਾ ਜੀ, ਜਿਹੜਾ ਪਰਸੋਂ ਰੱਦ ਕੀਤਾ ਇਹਨਾਂ ਨੇ। ਅਭਿਸ਼ੇਕ ਡਾਗਰ ਉੱਠਿਆ ਜਦੋਂ ਕਿ ਜੀ ਇੰਨੀ ਉੱਚੀ ਨਹੀਂ ਬੋਲਣਾ ਜਿੰਨਾ ਮੈਂ ਬੋਲਦਾ, ਸ਼ਾਇਦ ਉਹ ਵੀ ਉੱਚੀ ਨਹੀਂ ਹੋਣਾ ਇਹਨਾਂ ਦੇ, ਉਹਨਾਂ ਦੇ ਡੈਸੀਮਲ 'ਚ ਨਹੀਂ ਹੋਣਾ। ਨਾਰੇ ਕਿਹੜੇ ਲਾਣੇ? ਤਿੰਨ ਸੌ ਮੀਟਰ ਦੂਰ ਰਹਿ ਜਾਓ ਦਫ਼ਤਰ ਤੋਂ, ਫਲਾਨਾ ਨਾ ਕਰਿਓ, ਧਮਕਾਨਾ। ਯਾਰ, ਤੁਹਾਨੂੰ ਪੁੱਛ ਕੇ ਕਰਾਂਗੇ? ਇਹ ਤਾਂ ਪੰਜਾਬੀ ਹੈ, ਇਹ ਤਾਂ ਘਰਾਂ ਦੇ ਵਿੱਚ ਰੋਲਾ ਪੈ ਜਾਵੇ ਤਾਂ ਨਹੀਂ ਡੈਸੀਮਲ ਕੰਟਰੋਲ ਹੁੰਦੇ। ਔਰ ਇਹ ਕੋਈ ਐਦਾਂ ਦਾ ਮੇਰਾ ਐਦਾਂ ਦਾ ਕੋਈ ਮੁਫਾਦ ਜਾਂ ਮੇਰਾ ਐਦਾਂ ਦੀ ਮਨਸ਼ਾ ਨਹੀਂ ਹੈ ਵੀ ਰੋਲਾ ਪਾ ਕੇ, ਖੱਪ ਪਾ ਕੇ ਕਿਸੇ ਨੂੰ ਕਿਸੇ ਨੂੰ ਉਕਸਾਉਣ ਦੀ ਗੱਲ ਹੈ। ਹੁਣ ਤਾਂ ਹੱਕਾਂ ਦੀ ਗੱਲ ਹੈ। ਜੇ ਹੁਣ ਚੁੱਕ ਗਏ ਤਾਂ ਫਿਰ ਸਾਰੀ ਜ਼ਿੰਦਗੀ ਚੁੱਕਦੇ ਜਾਵਾਂਗੇ। ਅੱਜ ਇਹ ਇੱਥੇ ਬੜੇ ਬੜੇ ਲੀਡਰ ਵੀ ਹੋਰ ਵੀ ਪਾਰਟੀਆਂ ਦੇ ਪਹੁੰਚੇ ਹੈ। ਅੱਜ ਮੈਨੂੰ ਦੱਸੋ, ਐਸਜੀਪੀਸੀ ਦੀਆਂ ਚੋਣਾਂ ਕਿਉਂ ਨਹੀਂ ਹੋ ਰਹੀਆਂ, ਕਿਉਂ ਨਹੀਂ ਹੋਣ ਦਿੱਤੀਆਂ ਜਾ ਰਹੀਆਂ?
ਸਾਰੇ ਮੁੱਦੇ ਤੁਹਾਨੂੰ ਨਾਲੇ ਲੱਗਦੇ ਇਹਨਾਂ ਦੇ?
ਇਹ ਹੁਣ ਹੁਣ ਅਟੈਚ ਹੋ ਜਾਣੇ। ਇਹ ਅਲੱਗ-ਅਲੱਗ ਮੁੱਦੇ ਸੀਗੇ, ਹੁਣ ਅਟੈਚ ਹੋ ਜਾਣੇ, ਕਿਉਂਕਿ ਇੱਕ ਇੱਕ ਕਰਕੇ ਇਹ ਐਕਸ਼ਨ ਕਰ ਰਿਹਾ। ਇਸ ਤੋਂ ਬਾਅਦ ਇਹ ਐਸਜੀਪੀਸੀ ਤੇ ਅਟੈਕ ਕਰਨਗੇ। ਇਹ ਇਸੇ ਵੇਲੇ ਇਕੱਠੇ ਹੋ ਜਾਣਾ ਚਾਹੀਦਾ ਸਾਰਿਆਂ ਨੂੰ। ਐਸਜੀਪੀਸੀ ਬਣੇ ਚਾਹੇ ਨੱਥਾ ਸਿੰਘ, ਚਾਹੇ ਬਣੇ ਜੱਸਾ ਸਿੰਘ, ਬਣੂਗਾ ਤਾਂ ਪੰਜਾਬੀ ਹੈ। ਕਿਉਂ ਉਹਨੂੰ ਲਟਕਾਇਆ ਜਾ ਰਿਹਾ? ਕਿਉਂ ਕਾਰਜਕਾਰੀ ਸਿਸਟਮ ਵੱਲ ਨੂੰ ਜਾਏ ਸਿਸਟਮ ਲਿਜਾਇਆ ਜਾ ਰਿਹਾ? ਕਮਜ਼ੋਰ ਕੀਤਾ ਜਾ ਰਿਹਾ, ਲੜਨ ਦੀ ਸ਼ਮਤਾ ਘਟਾਈ ਜਾ ਰਹੀ। ਜਦੋਂ ਕਮਜ਼ੋਰ ਹੋਣਗੇ, ਜਦੋਂ ਇਹ ਨਹੀਂ ਦੇਖ ਲਿਆ ਵੀ ਪੰਜਾਬ ਦੇ ਉੱਪਰ ਅਸੀਂ ਆਪਣਾ ਸਾਰਾ ਕੁਝ ਥੋਪ ਲਿਆ, ਤਾਂ ਫਿਰ ਬਾਕੀ ਰਾਜ ਕੋ ਬਹੁਤੇ ਔਖੇ ਨਹੀਂ ਇਹਨਾਂ ਲਈ।
ਬਾਈ ਜੀ, ਤੁਸੀਂ ਵੀ ਇੱਥੇ ਪਹੁੰਚੇ ਹੋ, ਇਸ ਮੀਟਿੰਗ ਦਾ ਹਿੱਸਾ ਵੀ ਬਣੇ ਹੋ, ਦਸ ਤਰੀਕ ਦੇ ਜੋ ਸੱਦਾ ਦਿੱਤਾ ਗਿਆ ਉਹਦੀ ਵੀ ਤੁਸੀਂ ਆਵਾਜ਼ ਬੁਲੰਦ ਕਰ ਰਹੇ ਹੋ। ਕਿਉਂ ਤੁਹਾਨੂੰ ਲੱਗਦਾ ਵੀ ਪੰਜਾਬ ਯੂਨੀਵਰਸਿਟੀ ਦੀ ਕੈਂਪਸ ਦੀ ਲੜਾਈ ਨਹੀਂ ਲੱਗਦੀ ਤੁਹਾਨੂੰ, ਇਹ ਤੁਹਾਨੂੰ ਆਪਣੀ ਲੜਾਈ ਲੱਗ ਰਹੀ ਹੈ?
ਨਹੀਂ, ਦੇਖੋ, ਅਸੀਂ ਇਹ ਸਮਝਦੇ ਹਾਂ ਕਿ ਜਿਹੜਾ ਇਹ ਇਹਨਾਂ ਨੇ ਸੈਨੇਟ ਦੀ ਇਲੈਕਸ਼ਨ ਰੋਕੀ ਪਹਿਲਾਂ ਤਾਂ, ਫਿਰ ਹੁਣ ਸੈਨੇਟ ਨੂੰ ਜਿਹੜਾ ਸੈਂਟਰ ਟੋਟਲ ਆਪਣੇ ਹਿਸਾਬ ਦੇ ਨਾਲ ਬਣਾ ਰਿਹਾ ਨੋਮੀਨੇਟ ਕਰਕੇ ਜਿਹੜੇ ਉਹਦੇ ਬੰਦੇ ਆ, ਇਹ ਕਿਉਂ ਕਰ ਰਿਹਾ, ਇਹ ਸਮਝਣ ਦੀ ਲੋੜ ਆ। ਕਿਉਂਕਿ ਸੈਨ ਕਿੱਦਾਂ ਕਿੱਦਾਂ ਹੋਇਆ ਤਾਂ ਬਹੁਤ ਸਾਰੀ ਵਿਆਖਿਆ ਹੋ ਗਈ ਆ। ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਰਕਾਰ ਸੱਤਾ 'ਚ ਆਉਂਦੀ ਆ ਤੇ ਦੋ ਹਜ਼ਾਰ ਉੱਨੀ ਤੱਕ ਉਹਨਾਂ ਦੇ ਪੰਜ ਸਾਲ ਰਹਿੰਦੇ ਆ ਕਾਰਜਕਾਲ। ਪੰਜ ਸਾਲਾਂ ਦੇ ਵਿੱਚ ਉਹਨਾਂ ਨੇ ਕੋਈ ਆਪਣਾ ਏਜੰਡਾ ਲਾਗੂ ਨਹੀਂ ਕੀਤਾ। ਪੰਜ ਸਾਲਾਂ ਦੇ ਵਿੱਚ ਉਹਨਾਂ ਨੇ ਆਪਣੇ ਬੰਦੇ ਫਿੱਟ ਕੀਤੇ, ਸਾਰੀ ਯੂਨੀਵਰਸਿਟੀਆਂ ਦੇ ਵਿੱਚ ਵਾਈਸ ਚਾਂਸਲਰ ਲਾਏ, ਆਪਣੇ ਗਵਰਨਰ ਲਾਏ, ਸਕੂਲ ਬੋਰਡ ਦੇ ਚੇਅਰਮੈਨ ਲਾਏ, ਮਤਲਬ ਸਾਰੇ ਉਹਨਾਂ ਨੇ ਆਪਣੇ ਬੰਦੇ ਫਿੱਟ ਕੀਤੇ। ਦੋ ਹਜ਼ਾਰ ਉੱਨੀ ਤੋਂ ਲੈ ਕੇ ਫਿਰ ਦੋ ਹਜ਼ਾਰ ਚੌਵੀ ਵਾਲੀ ਦੂਜੀ ਟਰਮ ਦੇ ਵਿੱਚ ਉਹਨਾਂ ਨੇ ਉਹਨਾਂ ਬੰਦਿਆਂ ਰਾਹੀਂ ਆਪਣੇ ਏਜੰਡੇ ਲਾਗੂ ਕੀਤੇ। ਉਹਨਾਂ ਨੇ ਧਾਰਾ ਤਿੰਨ ਸੌ ਸੱਤਰ ਹਟਾਈ, ਉਹ ਇੱਕਸਾਰ ਸਿਵਲ ਕੋਡ ਬਿੱਲ ਲੈ ਕੇ ਆਏ, ਸੀ ਏ ਐਨ ਆਰ ਸੀ ਲੈ ਕੇ ਆਏ, ਤੇ ਇਹ ਜਿਹੜਾ ਸੈਨੇਟ ਵਾਲਾ ਫੈਸਲਾ ਸੀ ਇਹ ਦੋ ਹਜ਼ਾਰ ਉੱਨੀ ਵੇਲੇ ਹੀ ਬਣ ਚੁੱਕਿਆ ਸੀ।
ਕੌਣ ਲੈ ਕੇ ਆਏ ਇਹ?
ਇਹ ਕੇਂਦਰ ਦੀ ਸਰਕਾਰ ਅਮਿਤ ਸ਼ਾਹ ਤੇ ਮੋਦੀ ਸ਼ਾਹ ਦੀ ਜੁੰਡਲੀ, ਜਿਹਦੇ ਪਿੱਛੇ ਸੰਘ ਹੈ, ਕਿਉਂਕਿ ਸੰਘ ਆ ਜਿਹੜਾ, ਸੰਘ ਦਾ ਇੱਕ ਏਜੰਡਾ ਪੂਰਾ ਸੂਰਾ ਵੀ।
ਕੀ ਏਜੰਡੇ ਆ ਸੰਘ ਦੇ?
ਮੋਦੀ ਸਰਕਾਰ ਤਾਂ ਦੋ ਹਜ਼ਾਰ ਚੌਦਾਂ ਚ ਆਈ ਆ, ਸੰਘ ਉੱਨੀ ਸੌ ਪੱਚੀ ਦਾ ਬਣਿਆ ਹੋਇਆ। ਸੰਘ ਦੇ ਜਿਹੜੇ ਮੁੱਖ ਲੀਡਰ ਹੋਏ ਆ ਹੈਡਗਵਾਰ ਹੁਣੀ, ਗੋਲਵਲਕਰ ਹੁਣੀ, ਤੁਸੀਂ ਉਹਨਾਂ ਦੀਆਂ ਕਿਤਾਬਾਂ ਪੜ੍ਹ ਕੇ ਦੇਖਿਓ। ਗੋਲਵਲਕਰ ਦੀ ਕਿਤਾਬ ਆ ਬੰਚ ਆਫ ਥਾਟਸ, ਉਹਦੇ ਵਿੱਚ ਉਹ ਲਿਖਦਾ ਕਿ ਸਾਡਾ ਸਾਡਾ ਮਕਸਦ ਕੀ ਆ। ਉਹ ਕਹਿੰਦਾ ਅਸੀਂ ਦੇਸ਼ ਨੂੰ ਇੱਕ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਆ ਜਿਹਦਾ ਸੰਵਿਧਾਨ ਇੱਥੇ ਮਨੂ ਸਮ੍ਰਿਤੀ ਹੋਊਗੀ। ਦੇਸ਼ ਦਾ ਜਿਹੜਾ ਸੰਵਿਧਾਨ ਆ ਮਨੂ ਸਮ੍ਰਿਤੀ ਦੇ ਹਿਸਾਬ ਨਾਲ ਤੈਅ ਕੀਤਾ ਜਾਊਗਾ, ਤੇ ਜਿਹੜਾ ਹੁਣ ਮੌਜੂਦਾ ਸੰਵਿਧਾਨ ਆ ਇਹਨੂੰ ਉਹਨਾਂ ਨੇ ਬਦਲਣਾ ਹੈਗਾ। ਇਸ ਕਰਕੇ ਜਿਹੜਾ ਉਹਨਾਂ ਦਾ ਇਹ ਸੰਘ ਦਾ ਹਿੰਦੂ ਰਾਸ਼ਟਰ ਬਣਾਉਣ ਦਾ ਏਜੰਡਾ, ਜਿਹੜੀ ਸਿੱਖਿਆ ਦੇ ਵਿੱਚ ਇੱਕ ਵਿਗਿਆਨਿਕ ਸਿੱਖਿਆ ਪਈ ਆ ਉਹਨੂੰ ਖਤਮ ਕਰਕੇ ਗੈਰ ਵਿਗਿਆਨਿਕ ਉਹਦੇ ਵਿੱਚ ਵਿਚਾਰ ਲੈ ਕੇ ਆਉਣੇ। ਹੁਣ ਡਾਰਵਿਨ ਦੀ ਥਿਊਰੀ ਆ, ਪੂਰੀ ਦੁਨੀਆ 'ਚ ਪੜ੍ਹਾਈ ਜਾਂਦੀ ਆ। ਇਹ ਬੀਜੇਪੀ ਦਾ ਲੀਡਰ ਕਹਿੰਦਾ ਵੀ ਡਾਰਵਿਨ ਦੀ ਥਿਊਰੀ ਗਲਤ ਆ, ਇਸ ਕਰਕੇ ਅਸੀਂ ਡਾਰਵਿਨ ਦੀ ਥਿਊਰੀ ਸਿਲੇਬਸ 'ਚੋਂ ਕੱਢਾਂਗੇ। ਐਨ ਸੀ ਆਰ ਟੀ ਦੀਆਂ ਕਿਤਾਬਾਂ ਦੇ ਵਿੱਚੋਂ ਉਹ ਕਹਿੰਦੇ ਜਿਹੜੇ ਮੁਗਲ ਨੇ ਉਹ ਵਿਦੇਸ਼ ਦੇ ਵਿੱਚੋਂ ਆਏ ਸੀ, ਭਾਰਤ ਦਾ ਹਿੱਸਾ ਨਹੀਂ ਸੀ, ਇਸ ਕਰਕੇ ਮੁਗਲ ਹਿਸਟਰੀ ਸਾਰੀ ਕੱਢਤੀ। ਹੁਣ ਜੇ ਮੁਗਲ ਹਿਸਟਰੀ ਕੱਢਤੀ ਆ ਤਾਂ ਉਹਦੇ ਨਾਲ ਸਿੱਖ ਹਿਸਟਰੀ ਆਟੋਮੈਟਿਕ ਚਲੀ ਗਈ, ਕਿਉਂਕਿ ਸਿੱਖ ਮੁਗਲਾਂ ਦੇ ਖਿਲਾਫ ਲੜੇ ਨੇ। ਦਲਿਤ ਹਿਸਟਰੀ ਸਾਰੀ ਕੱਢਤੀ ਆ, ਜਿਹੜਾ ਜੂਠ ਸਵੈ ਜੀਵਨੀ ਆ ਓਮ ਪ੍ਰਕਾਸ਼ ਵਾਲਮੀਕੀ ਦੀ ਜੀ ਦੀ, ਉਹ ਸਾਰੀ ਕੱਢਤੀ ਆ। ਮਤਲਬ ਸਿੱਖਿਆ ਦੇ ਵਿੱਚੋਂ ਗੈਰ ਵਿਗਿਆਨਿਕ ਚੀਜ਼ਾਂ ਲਿਆਂਦੀਆਂ ਜਾ ਰਹੀਆਂ ਨੇ, ਵਿਗਿਆਨਿਕ ਕੱਢੀਆਂ ਜਾ ਰਹੀਆਂ ਨੇ।
ਇੱਕ ਮਿੰਟ ਰੁਕਿਓ। ਹੁਣ ਇੱਥੇ ਤੁਸੀਂ ਕਿਹਾ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਆ, ਹਿੰਦੂ ਭਰਾ ਖੜੇ ਆ, ਤੁਹਾਨੂੰ ਹਿੰਦੂ ਰਾਸ਼ਟਰ ਤੋਂ ਫਿਰ ਕਿਉਂ ਦਿੱਕਤ ਆ ਬਾਈ? ਆਰ ਐਸ ਐਸ ਤੇ ਤੁਸੀਂ ਵਧੀਆ ਹੋਣੀ ਚਾਹੀਦੀ,
ਐਕਚੁਅਲੀ ਇਹ ਇਹ ਤਾਂ ਏਜੰਡਾ ਹੀ ਨਹੀਂ ਹੈ, ਇਹ ਏਜੰਡਾ ਇਹਨਾਂ ਦਾ ਹੈ। ਪੰਜਾਬ ਦੇ ਵਿੱਚ ਤੁਸੀਂ ਮੈਨੂੰ ਇੱਕ ਮੁੱਦਾ ਦੱਸ ਦਿਓ ਕਿਤੇ ਕੋਈ ਪਲਾਂਟਡ ਨੂੰ ਛੱਡ ਕੇ ਕਿਤੇ ਹਿੰਦੂ ਸਿੱਖਾਂ ਦਾ ਰੋਜ਼। ਮੈਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ 'ਚ ਰਹਿੰਦਾ।
ਤੁਹਾਨੂੰ ਤੁਹਾਨੂੰ ਨਹੀਂ ਲੋੜ ਹੈਗੀ ਆਰ ਐਸ ਐਸ ਦੀ ਲੋੜ ਨਹੀਂ ਤੁਹਾਨੂੰ?
ਉਹ ਮੈਂ ਕਹਿੰਦਾ ਜੀ, ਮੈਂ ਕਹਿੰਦਾ ਜੀ ਮੈਂ ਉਸ ਪਿੰਡ 'ਚ ਹੈ, ਮੈਂ ਔਨ the record ਕਹਿੰਦਾ, ਚਾਹੇ ਸਵੇਰੇ ਜਾਂਚ ਕਰ ਲਓ। ਸਾਡੇ ਮੁਹੱਲੇ ਦੇ ਵਿੱਚ, ਮੈਂ ਮੁਹੱਲੇ ਤੇ ਗੱਲ ਸ਼ੁਰੂ ਕਰਦਾ, ਘਰ ਦੇ ਵਿੱਚ ਜਿਹੜਾ ਬੜਾ ਜਵਾਕ ਹੈ ਨਾ ਜੀ, ਉਹਨੂੰ ਉਹਨੂੰ ਕੇਸ ਸਜਾਉਂਦੇ, ਉਹਦੇ ਸਿੰਘ ਸਾਜਦੇ ਉਹਨੂੰ। ਤੇ ਸਾਨੂੰ ਵੀ ਪਹਿਲਾਂ ਨਹੀਂ ਪਤਾ ਹੁੰਦਾ ਤਾਂ ਇਹ ਕਾਰਨ ਕਿਆ ਹੈ। ਅਸੀਂ ਵੀ ਪਤਾ ਕੀਤਾ ਜਦੋਂ ਉਮਰ ਦੇ ਹਿਸਾਬ ਨਾਲ ਵੀ ਕੀ ਗੱਲ ਕੀ ਹੈ। ਉਹ ਕਹਿੰਦੇ ਗੁਰੂ ਮਹਾਰਾਜ ਨੇ ਬਲੀਦਾਨ ਦਿੱਤੇ ਹੋਏ ਹੈ, ਉਹ ਬਲੀਦਾਨ ਸਾਰਿਆਂ ਲਈ ਹੈ। ਅਸੀਂ ਕਈ ਵਾਰ ਕਹਿੰਦੇ ਨਾ ਹਿੰਦੂਆਂ ਲਈ, ਉਸ ਮਾਨਵਤਾ ਲਈ ਬਲੀਦਾਨ ਹੈ। ਉਹ ਉਸ ਏਵਜ ਦੇ ਵਿੱਚੋਂ ਉਹ ਕਹਿੰਦੇ ਜੇਠਾ ਪੁੱਤ ਅਸੀਂ ਗੁਰੂਆਂ ਨੂੰ ਦੇ ਦਿੱਤਾ। ਯਾਰ ਸਾਡੇ ਤਾਂ ਰੌਲਾ ਹੀ ਕੋਈ ਨਹੀਂ ਹੈ, ਇਹ ਇਹਨਾਂ ਨੂੰ ਕਿੱਥੋਂ? ਜਾਂ ਤਾਂ ਮੇਰੀ ਡਿਮਾਂਡ ਹੋਵੇ ਨਾ, ਜਾਂ ਤਾਂ ਪੰਜਾਬ ਦਾ ਹਿੰਦੂ ਡਿਮਾਂਡ ਕਰਦਾ ਹੋਵੇ, ਪੰਜਾਬ ਦਾ ਸਿੱਖ ਡਿਮਾਂਡ ਕਰਦਾ ਹੋਵੇ, ਉਹ ਤਾਂ ਕਹਿ ਨਹੀਂ ਰਿਹਾ। ਉਹ ਕਹਿੰਦੇ ਸੀ ਭਾਈਚਾਰਕ ਸਾਂਝ ਨਾਲ ਰਹਿ ਰਹੇ ਹੈ। ਇਹ ਤੂੰ ਕੌਣ ਮੈਂ ਖਾਮ ਖਾਂ, ਇਹ ਕਾਹਦੇ ਲਈ ਏਜੰਡਾ ਕ੍ਰੀਏਟ ਕਰਦੇ ਹੈ? ਕੋਈ ਦਿੱਕਤ ਨਹੀਂ ਹੈ। ਸਾਡੇ ਪਿੰਡ ਦੇ ਵਿੱਚ ਗੁਰੂ ਘਰ ਵੀ ਹੈਗਾ, ਸਭ ਤੋਂ ਮੈਂ ਕਹੂੰਗਾ ਪੀਰ ਬਾਬਾ ਜਿੰਦਾ ਸ਼ਹੀਦ ਜੀ ਦਾ ਸਥਾਨ ਹੈ, ਪਹਿਲਾ ਸਥਾਨ ਹੈ ਪੂਰੇ ਪੰਜਾਬ ਦੇ ਵਿੱਚ ਹੋਣਾ ਮੇਰੇ ਖਿਆਲ ਨਾਲ, ਜਿੱਥੇ ਪੀਰ ਬਾਬਾ ਜਿੰਦਾ ਸ਼ਹੀਦ ਜੀ ਦਾ ਮਜ਼ਾਰ ਵੀ ਮੌਜੂਦ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਵੀ ਥੋੜ੍ਹੀ ਉੱਥੇ ਹਦੂਦ ਦੇ ਵਿੱਚ ਪ੍ਰਕਾਸ਼ ਹੈ, ਸੱਤ ਮੰਦਰ ਹੈ, ਲੱਖਦਾਤਾ ਪੀਰ ਦਾ ਵੀ ਮੰਦਰ ਹੈ। ਔਰ ਮੈਂ ਇਹ ਵੀ ਕਹਿ ਦੇਵਾਂ, ਤੁਹਾਡੀ ਵੀਡੀਓ ਨੂੰ ਸੁਣ ਕੇ ਸ਼ਾਇਦ ਕਈ ਲੋਕ ਭਾਵੁਕ ਹੋ ਜਾਣਗੇ, ਇਹ ਕਿੱਦਾਂ ਹੈ? ਉਹ ਪੀਰ ਮੁਹੰਮਦ ਸੈਯਦ ਸੀਗੇ ਜਿਨ੍ਹਾਂ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਾਰਸੀ ਦੀ ਜਿਹੜਾ ਇਲਮ ਪ੍ਰਾਪਤ ਕੀਤਾ ਸੀਗਾ ਉਸ ਵੇਲੇ ਦੇ ਹੁਕਮਰਾਨਾਂ ਨੂੰ ਜਵਾਬ ਦੇਣ ਲਈ, ਉਹਨਾਂ ਨੂੰ ਸਤਿਕਾਰ ਵਜੋਂ ਉੱਥੇ ਹੀ ਉਹ ਗੁਰੂ ਮਹਾਰਾਜ ਦੇ ਕਹੇ ਹੋਏ ਸ਼ਬਦ ਹੈ ਵੀ ਜਦ ਤੱਕ ਸਾਡੀਆਂ ਸਿੱਖ ਰਿਆਸਤਾਂ ਦੁਨੀਆ ਤਾਂ ਉਮਰ ਤੱਕ ਰਹੂੰਗੀਆਂ ਤੇ ਤੁਹਾਨੂੰ ਮਹਾਰਾਜ ਇਹਨਾਂ ਤੋਂ ਸੇਵਾ ਭਾਵਨਾ ਮਿਲਦੀ ਰਹੇਗੀ। ਉੱਥੇ ਹਰ ਸਾਲ ਜੋੜ ਮੇਲਾ ਹੁੰਦਾ ਹੈ, ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਹੁੰਦੇ ਆ, ਭੋਗ ਪੈਂਦੇ ਆ। ਸੋ ਮੈਂ ਤਾਂ ਉਹਨਾਂ ਪਿੰਡਾਂ ਤੋਂ ਹੈ, ਸਾਡੇ ਕੋਈ ਰੌਲਾ ਨਹੀਂ ਹੈ ਹਿੰਦੂ ਸਿੱਖ ਵਾਲਾ। ਇਹ ਇਹ ਕਿਉਂ ਬਣਾ ਰਹੇ ਹੈ? ਇਹ ਇਹਨਾਂ ਨੂੰ ਜਵਾਬ ਹੁਣ ਚੰਡੀਗੜ੍ਹ ਯੂਨੀਵਰਸਿਟੀ ਤੋਂ ਭਾਈਚਾਰੇ ਦੇ ਸਾਰੇ ਲੋਕ ਦੇ ਰਹੇ ਆ।
ਹਾਂ ਬਿਲਕੁਲ ਬਾਈ ਜੀ, ਹੁਣ ਤੁਹਾਡੇ ਵੱਲ ਫੇਰ ਆਉਂ।
ਹਾਂਜੀ, ਇਹ ਇਸ ਕਰਕੇ ਜਿਹੜਾ ਸੰਘ ਦਾ ਏਜੰਡਾ, ਉਹਦੇ ਰਸਤੇ ਦੇ ਵਿੱਚ ਜਿਹੜੇ ਇਦਾਂ ਦੇ ਡੈਮੋਕ੍ਰੈਟਿਕ ਸਟਰਕਚਰ ਨੇ ਜਾਂ ਦੇਸ਼ ਦੀ ਜਿਹੜੀ ਡਾਈਵਰਸੀਫਿਕੇਸ਼ਨ ਆ, ਉਹ ਸਭ ਤੋਂ ਵੱਡਾ ਰੋੜਾ। ਹੁਣ ਸੰਘ ਉਹਨਾਂ ਨੂੰ ਖਤਮ ਕਰਨ ਦੇ ਉੱਤੇ ਲੱਗਿਆ ਹੋਇਆ ਵੀ ਉਹ ਡਾਈਵਰਸੀਫਿਕੇਸ਼ਨ, ਉਹ ਸਟਰਕਚਰ ਨੇ ਜਿਹੜੇ ਡੈਮੋਕ੍ਰੈਟਿਕ, ਉਹ ਹਟਾਏ ਜਾਣ। ਹੁਣ ਉਹਦੇ ਲਈ ਕੇਂਦਰੀਕਰਨ ਦਾ ਇੱਕ ਨਵੀਂ ਸਿੱਖਿਆ ਨੀਤੀ ਦੇ ਵਿੱਚ ਮਾਡਲ ਲੈ ਕੇ ਆਇਆ, ਸੈਂਟਰਲਾਈਜੇਸ਼ਨ। ਹੁਣ ਸਵਾਲ ਇਹ ਹੈ ਵੀ ਸੈਂਟਰਲਾਈਜੇਸ਼ਨ ਕਿਉਂ? ਸੈਂਟਰਲਾਈਜੇਸ਼ਨ ਦੇ ਲਈ ਦੋ ਸੰਘ ਦੇ ਏਜੰਡੇ ਆ। ਨੰਬਰ ਇੱਕ ਕਿ ਸਾਰਾ ਸਿਸਟਮ ਪ੍ਰਾਈਵੇਟ ਕਰਨਾ, ਕਿਉਂਕਿ ਜਿਹੜੀ ਬੀਜੇਪੀ ਦੀ ਸਰਕਾਰ ਹੈ ਦੋ ਥੰਮਾਂ ਤੇ ਖੜੀ ਆ, ਇੱਕ ਥੰਮ ਆਰਐਸਐਸ ਆ, ਦੂਜਾ ਥੰਮ ਕਾਰਪੋਰੇਟ ਵਿਦੇਸ਼ੀ ਕੰਪਨੀਆਂ ਤੇ ਸਾਡੇ ਦੇਸ਼ੀ ਅੰਬਾਨੀ ਅਡਾਨੀ ਨੇ। ਹੁਣ ਉਹ ਬੀਜੇਪੀ ਦੀ ਸਰਕਾਰ ਕਾਰਪੋਰੇਟਾਂ ਦੇ ਲਈ ਜਿਹੜੀ ਪੂਰੀ ਦੀ ਪੂਰੀ ਸਿੱਖਿਆ ਗਈ ਉਹ ਖੋਲ ਰਹੀ ਆ ਕਿ ਤੁਸੀਂ ਜਿਹੜੀ ਮਰਜ਼ੀ ਯੂਨੀਵਰਸਿਟੀ ਜਾਓ, ਤੁਹਾਨੂੰ ਅਸੀਂ ਖੁੱਲੀ ਵੇਚ ਦੇਵਾਂਗੇ, ਆਪਣੀ ਮਰਜ਼ੀ ਨਾਲ ਫੀਸਾਂ ਤੈਅ ਕਰੋ ਤੇ ਸਾਡੀ ਜੇਬ ਦੇ ਵਿੱਚ ਜਿੰਨੇ ਪੈਸੇ ਹੋਣਗੇ ਅਸੀਂ ਉਨੀ ਦੇ ਪੜ੍ਹਾਈ ਲੈ ਲਵਾਂਗੇ, ਬਾਕੀ ਜਾ ਕੇ ਫਿਰ ਦਿਹਾੜੀ ਕਰੋ ਤੁਸੀਂ ਫੈਕਟਰੀਆਂ ਦੇ ਵਿੱਚ, ਕਾਰਪੋਰੇਟਾਂ ਦੇ ਵਿੱਚ। ਇਸ ਕਰਕੇ ਇੱਕ ਤਾਂ ਕਾਰਪੋਰੇਟ ਦੇ ਲਈ ਪ੍ਰਾਈਵੇਟੇਸ਼ਨ ਦਾ ਮਾਡਲ ਆ, ਇਸ ਕਰਕੇ ਉਹ ਸੈਂਟਰਲਾਈਜੇਸ਼ਨ ਕਰ ਰਹੇ ਆ। ਦੂਜਾ ਹੈਗਾ ਸੰਘ ਦਾ ਭਗਵਾਂ ਕਰਨ ਦਾ ਏਜੰਡਾ, ਸਿਲੇਬਸ ਦਾ ਭਗਵਾਂ ਕਰਨ, ਸਾਡੀਆਂ ਸੰਸਥਾਵਾਂ ਦਾ ਭਗਵਾਂ ਕਰਨ। ਜੇ ਐਨ ਯੂ ਦੇ ਵਿੱਚ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿੱਚ ਜਿਹੜਾ ਇਸ ਟਾਈਮ ਯੂਨੀਵਰਸਿਟੀ ਦਾ ਰਜਿਸਟਰਾਰ ਆ, ਉਹਦੀ ਜਿਹੜੀ ਸਟੱਡੀ ਆ ਉਹ ਸੰਸਕ੍ਰਿਤ ਦੇ ਵਿੱਚ ਪੀ ਐਚ ਡੀ ਆ ਬੰਦਾ, ਪਰ ਉਹਨੂੰ ਜਦੋਂ ਜੁਆਇਨ ਕਰਾਇਆ ਸੰਸਕ੍ਰਿਤ ਦੇ ਵਿੱਚ ਪੋਸਟ ਨਹੀਂ ਸੀ, ਉਹਨੂੰ ਜੁਆਇਨ ਕਰਾਇਆ ਕੋਰੀਅਨ ਸਟੱਡੀ ਦੇ ਵਿੱਚ, ਤੇ ਕੋਰੀਅਨ ਸਟੱਡੀ 'ਚ ਜੁਆਇਨ ਕਰਾ ਕੇ ਉਹਨੂੰ ਯੂਨੀਵਰਸਿਟੀ ਦਾ ਰਜਿਸਟਰਾਰ ਬਣਾਤਾ ਤੇ ਉੱਥੇ ਹੁਣ ਸੰਘ ਦਾ ਏਜੰਡਾ ਲਾਗੂ ਕਰ ਰਿਹਾ। ਪਹਿਲੀ ਗੱਲ ਤਾਂ ਇਹ ਕਿ ਸੰਸਕ੍ਰਿਤ 'ਚ ਪੜ੍ਹਿਆ ਹੋਇਆ ਬੰਦਾ ਕੋਰੀਅਨ ਸਟੱਡੀ ਪੜ੍ਹਾ ਸਕਦਾ?
ਨਹੀਂ ਪੜ੍ਹਾ ਸਕਦਾ। ਤੇ ਦੂਜਾ ਸੰਘ ਦਾ ਏਜੰਡਾ ਲਾਗੂ ਕਰ ਰਹੇ, ਨਾਲ ਤਾਂ ਵਿਦਿਆਰਥੀਆਂ ਦਾ ਫਿਊਚਰ ਖਰਾਬ ਕਰ ਰਹੇ ਨੇ ਤੇ ਸੰਘ ਦਾ ਏਜੰਡਾ ਇੰਪਲੀਮੈਂਟ ਕਰ ਰਹੇ ਨੇ। ਇਦਾਂ ਹੀ ਏਬੀਵੀਪੀ ਦੇ ਜਿਹੜੇ ਵਰਕਰ ਨੇ, ਉਹਨਾਂ ਨੂੰ ਜੇਐਨਯੂ ਦੇ ਵਿੱਚ ਪਲਾਂਟ ਕੀਤਾ ਜਾ ਰਿਹਾ। ਇਹ ਇਕੱਲੀ ਪੰਜਾਬ ਯੂਨੀਵਰਸਿਟੀ ਦੀ ਕਹਾਣੀ ਨਹੀਂ, ਪੂਰੇ ਦੇਸ਼ ਦੇ ਕੈਂਪਸਾਂ ਦੀ ਕਹਾਣੀ ਹੈ, ਕਿਉਂਕਿ ਸੰਘ ਇਹ ਗੱਲ ਸਮਝ ਚੁੱਕਿਆ ਕਿ ਜਿਹੜੀ ਸਿੱਖਿਆ ਉਹ ਇਕੱਲਾ ਗਿਆਨ ਦੇਣ ਦਾ ਸਾਧਨ ਨਹੀਂ, ਇਹ ਦਿਮਾਗਾਂ ਨੂੰ ਕੰਟਰੋਲ ਕਰਨ ਦੀ ਵੀ ਇੱਕ ਬਹੁਤ ਵੱਡਾ ਤਰੀਕਾ ਹੈ।
ਪਰ ਇੱਥੇ ਤਾਂ ਆਪ ਏਬੀਵੀਪੀ ਜਿੱਤਦੀ ਆ, ਫਿਰ ਉਹ ਲੋਕ ਕੌਣ ਆ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ?
ਏਬੀਵੀਪੀ ਜਿੱਤਣ ਤੋਂ ਪਹਿਲਾਂ ਜੇ ਤੁਸੀਂ ਕਦੇ ਕੈਂਪਸ ਦੇ ਸਟੂਡੈਂਟਾਂ ਦੀ ਹਿਸਟਰੀ ਸੁਣੋ ਤਾਂ ਇੱਥੇ ਜਿਹੜੇ ਫੈਕਲਟੀ ਮੈਂਬਰ ਨੇ, ਪ੍ਰੋਫੈਸਰ ਨੇ, ਐਸੋਸੀਏਟ, ਉਹ ਸੰਘ ਦੇ ਬੰਦੇ ਲਿਆ ਕੇ ਫਿੱਟ ਕੀਤੇ। ਸੰਘ ਦੇ ਸਕਾਲਰ ਹੋਰ ਯੂਨੀਵਰਸਿਟੀਆਂ ਚੋਂ ਲਿਆ ਕੇ ਇੱਥੇ ਲਿਆਂਦੇ ਗਏ ਵੀ ਆਪਾਂ ਏਬੀਵੀਪੀ ਜਿਤਾਉਣੀ ਆ। ਬਹੁਤ ਵੱਡੀ ਪੱਧਰ ਦੇ ਉੱਤੇ ਲੱਗੇ ਹੋਏ ਸੀ ਕਈ ਸਾਲਾਂ ਦੇ ਉੱਤੇ ਇੱਥੋਂ ਏਬੀਵੀਪੀ ਨੂੰ ਜਿਤਾਉਣ ਦੇ ਲਈ। ਉਹ ਪੂਰੀ ਦੀ ਪੂਰੀ ਵੀਸੀ, ਸਾਰੀ ਫੈਕਲਟੀ ਆਪਣੇ ਸਟੂਡੈਂਟਾਂ ਦੇ ਉੱਤੇ ਪ੍ਰੈਸ਼ਰ ਕਿ ਉਹਨੂੰ ਵੋਟ ਪਾਉਣੀ ਆ ਤੁਸੀਂ ਏਬੀਵੀਪੀ ਨੂੰ। ਕਈ ਤਰ੍ਹਾਂ ਦੇ ਚੀਜ਼ਾਂ ਏਬੀਵੀਪੀ ਨੂੰ ਜਿੱਤਣ ਦੇ ਵਿੱਚ ਇੱਥੇ ਕੰਮ ਕੀਤੀਆਂ ਨੇ। ਪੂਰਾ ਪੂਰਾ ਪ੍ਰਸ਼ਾਸਨ ਖੜਾ ਏਬੀਵੀਪੀ ਦੇ ਨਾਲ। ਜਿਹੜੇ ਬੰਦੇ ਲੜ ਰਹੇ ਨੇ ਉਹਨਾਂ ਦੇ ਐਂਟੀ ਖੜੇ ਨੇ ਇਹ ਇੱਥੋਂ ਦਾ ਪ੍ਰਸ਼ਾਸਨ। ਉਹਨਾਂ ਨੂੰ ਕਹਿ ਰਹੇ ਨੇ ਕਿ ਜੇ ਤੁਸੀਂ ਧਰਨਾ ਮੁਜ਼ਾਹਰਾ ਕੀਤਾ ਤਾਂ ਐਫੀਡੇਵਿਟ ਭਰੋ, ਤੁਹਾਡਾ ਨਾਮ ਕੱਟ ਦੇਵਾਂਗੇ, ਤੁਹਾਡੇ ਰੋਲ ਨੰਬਰ ਨਹੀਂ ਦੇਵਾਂਗੇ। ਏਬੀਵੀਪੀ ਲਈ ਖੁੱਲ੍ਹੀ ਛੁੱਟੀ ਆ। ਉਹਨਾਂ ਦੀ ਕੰਪੇਨ ਇੱਥੋਂ ਦੇ ਪ੍ਰੋਫੈਸਰ ਕਰਦੇ ਆ, ਇੱਥੋਂ ਦੇ ਸਕਾਲਰ ਕਰਦੇ ਆ, ਇੱਥੋਂ ਦਾ ਵਾਈਸ ਚਾਂਸਲਰ ਮੀਟਿੰਗਾਂ ਕਰਦੀ ਆ ਕਰਦੀ ਆ ਬਈ ਏਬੀਵੀਪੀ ਨੂੰ ਵੋਟ ਪਾਉਣੀ ਆ। ਤਾਂ ਜਦੋਂ ਤੁਹਾਡੇ ਨਾਲ ਪੂਰੀ ਪੁਲਿਸ ਖੜੀ ਹੋਵੇ, ਤੁਹਾਡੇ ਨਾਲ ਪੂਰੀ ਐਡਮਿਨਿਸਟ੍ਰੇਸ਼ਨ ਖੜੀ ਹੋਵੇ, ਪ੍ਰੋਫੈਸਰ ਖੜੇ ਹੋਣ, ਤਾਂ ਜੇ ਜਿੱਤਣਾ ਫਿਰ ਸੌਖਾ ਹੀ ਆ ਉਹਨਾਂ ਦੇ ਲਈ, ਕੋਈ ਵੱਡੀ ਗੱਲ ਨਹੀਂ ਜੀ।
ਬਾਈ ਇਲੈਕਸ਼ਨ ਬਣਾ ਕੇ ਲੈ ਗਏ ਇਹਨੂੰ।
ਤੇ ਹੁਣ ਦਸ ਤਰੀਕ ਦਾ ਜਿਹੜਾ ਐਲਾਨ ਕੀਤਾ ਗਿਆ ਬਾਈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦਸ ਤਰੀਕ ਨੂੰ ਪੂਰਾ ਪੰਜਾਬ ਉੱਠ ਕੇ ਆਊਗਾ। ਅਸੀਂ ਆਪਣੀ ਜਥੇਬੰਦੀ ਵੱਲੋਂ ਮੀਟਿੰਗ 'ਚ ਵੀ ਕਿਹਾ ਕਿ ਬਹੁਤ ਵੱਡੀ ਗਿਣਤੀ ਵਿੱਚ ਅਸੀਂ ਪੰਜਾਬ ਦੇ ਵਿਦਿਆਰਥੀ ਇੱਥੇ ਲੈ ਕੇ ਆਵਾਂਗੇ। ਜਿੱਥੇ ਪੁਲਿਸ ਰੋਕੂਗੀ ਬੈਰੀਕੇਡ ਚੱਕਾਂਗੇ ਤੇ ਬਾਕੀ ਕਾਲਜਾਂ ਦੇ ਵਿੱਚ ਹੜਤਾਲ ਕਰਕੇ ਕਾਲਜਾਂ ਨੂੰ ਬੰਦ ਕਰਾਂਗੇ। ਇਹ ਯੂਨੀਵਰਸਿਟੀ ਪੰਜਾਬ ਦੀ ਆ ਤੇ ਇੱਥੇ ਖੰਘ ਦਾ ਖਾਕੀ ਕੱਛਾ ਨਹੀਂ ਪੈਣ ਦੇਣਾ ਤੇ ਖੰਘ ਦਾ ਸੰਘ ਦਾ ਭਗਵਾਂਕਰਨ ਨਹੀਂ ਇੱਥੇ ਹੋਣ ਦੇਣਾ। ਇੱਥੋਂ ਮੋਦੀ ਔਰ ਸ਼ਾਹ ਦੀ ਜੁੜਨੀ ਜਿਵੇਂ ਕਿਸਾਨ ਅੰਦੋਲਨ ਨੇ ਉੱਥੇ ਪਿੱਛੇ ਹਟਾਇਆ ਸੀ, ਇੱਥੋਂ ਦੇ ਵਿਦਿਆਰਥੀ ਹਟਾਉਣਗੇ ਪੰਜਾਬ ਤੋਂ।
ਪੰਜਾਬ ਦੇ ਵਿੱਚ ਇੱਕ ਨਵੀਂ ਤਸਵੀਰ ਸਾਹਮਣੇ ਆ ਗਈ ਦਸ ਤਰੀਕ ਤੋਂ ਪਹਿਲਾਂ। ਆ ਬਾਈ ਜੀ ਦੀ ਗੱਡੀ ਮੈਨੂੰ ਲੱਗਦਾ ਫੋਰਚੂਨਰ ਪੰਜਾਹ ਲੱਖ ਦੀ ਹੋਣੀ। ਮਾੜਾ ਜਿਹਾ ਤੁਸੀਂ ਘੁਮਾ ਦਿਓ, ਮੈਂ ਨਹੀਂ ਦਿਖਾਣੀ, ਉਹਨਾਂ ਨੇ ਕਹਿਣਾ ਪਤਾ ਨਹੀਂ ਇਹ ਕ੍ਰੀਏਟ ਕਰਦਾ ਆ। ਆ ਉਹ ਖੜੇ ਸਰਦਾਰ ਜੀ, ਉਹ ਦੇਖੋ ਕਿੱਦਾਂ ਦਾ ਰੰਗ ਸੁਨਹਿਰੀ, ਪੰਜਾਬੀ ਬਾਹਰ ਆਣੇ ਸ਼ੁਰੂ ਹੋ ਗਏ। ਹਜੇ ਤਾਂ ਗੱਡੀ ਪਰ ਲੱਗਿਆ ਨਾ, ਟਰਾਲੀਆਂ ਪਰ ਲੱਗਣਾ ਆ। ਇਹਦੇ 'ਚ ਨਾ ਇੱਕ ਹਿਸਟਰੀ ਆ, ਤਾਂ ਤੁਸੀਂ ਥੋੜ੍ਹੀ ਦੇਖ ਲਓ ਜਰਾ। ਉੱਧਰ ਨੂੰ ਜੇ ਘੁੰਮੋਗੇ ਨਾ ਤਾਂ ਇਹਨੀ ਸੀਨ ਦਿਖਾ ਦਿੱਤਾ ਵੀ ਪੰਜਾਬ ਨਾਲ ਕਿਹੜਾ ਕਿਆ ਕਰ ਰਿਹਾ। ਤੁਸੀਂ ਦਿਖਾਇਓ ਆਪਣੇ ਚੈਨਲ ਦੇ ਮਾਧਿਅਮ ਰਾਹੀਂ, ਉਹ ਬਜ਼ੁਰਗਾਂ ਨੂੰ ਪੁੱਛ ਲਓ ਵੀ ਕਿਉਂ ਕੀਤਾ ਇਹਨਾਂ ਨੇ।
ਕੀ ਕੀਤਾ ਜੀ ਇਹ ਤੁਸੀਂ?
ਇਹ ਵਾਹਿਗੁਰੂ ਜੀ, ਆਪਾਂ ਦੱਸਿਆ ਵੀ ਇਹ ਪੰਜਾਬ ਨਾਲ ਉੱਨੀ ਸੌ ਸੰਤਾਲੀ ਨਾਲ ਗੱਦਾਰੀਆਂ ਹੁੰਦੀਆਂ ਆ ਰਹੀਆਂ। ਪੰਡਤ ਜਵਾਹਰ ਲਾਲ ਨੇ ਸਾਡੇ ਸਾਰੇ ਪੰਜਾਬ ਦੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈਚਾਰੇ ਨੂੰ ਵਿਸ਼ਵਾਸ 'ਚ ਲੈ ਕੇ ਧੋਖੇ ਨਾਲ ਪੰਜਾਬ ਦਾ ਅੱਧਾ ਹਿੱਸਾ ਪਾਕਿਸਤਾਨ ਨੂੰ ਦੇ ਦਿੱਤਾ। ਉੱਥੋਂ ਫੇਰ ਨਹੀਂ ਹਟੇ। ਉੱਨੀ ਸੌ ਛਿਆਹਠ ਵਿੱਚ ਦਿੱਲੀ ਸਰਕਾਰ ਨੇ ਪੰਜਾਬ ਵਿੱਚ ਧੱਕੇ ਅਤੇ ਉਹਦੇ ਨਾਲ ਆਪਣਾ ਬਲ ਨਾਲ ਨਾਲ ਸਹਿਯੋਗ ਕਰਕੇ ਚਾਰ ਟੁਕੜੇ ਕੀਤੇ, ਹਿਮਾਚਲ, ਹਰਿਆਣਾ, ਚੰਡੀਗੜ੍ਹ, ਪੰਜਾਬ ਸੂਬੇ ਨਿਕਾਲ ਕੇ ਪੰਜਾਬ ਨੂੰ ਹੋਰ ਛੋਟਾ ਕਰ ਦਿੱਤਾ। ਇਹੀ ਗੱਲਾਂ ਕਰ ਵੀ ਹਾਲੀ ਵੀ ਨਹੀਂ ਹਟਦੇ। ਇੱਧਰਲੇ ਪਾਸੇ ਮੈਂ ਲਿਖਿਆ, ਪੰਜਾਬ ਨਾਲ ਜੋ ਮਰਜ਼ੀ ਕਰ ਲੈ, ਡੱਕਾ ਡੱਕਾ ਤੋੜ ਲੈ ਪੰਜਾਬ ਦਾ। ਇਹ ਪੰਜਾਬ ਪੀਰਾਂ ਪੈਗੰਬਰਾਂ ਦੇਵੀ ਦੇਵਤਿਆਂ ਦੀ ਧਰਤੀ ਹੈ, ਮਹਾਂਭਾਰਤ ਵੀ ਪੰਜਾਬ 'ਚ ਹੋਇਆ। ਇਹਨੂੰ ਮੋਦੀ ਆ ਕੱਖ ਨਹੀਂ ਕਰ ਸਕਦਾ, ਬੇਸ਼ੱਕ ਪਾਣੀ ਛੱਡ ਤੋਪ ਦੇ ਗੋਲੇ 'ਚ। ਅਹਿਮਦ ਸ਼ਾਹ ਅਬਦਾਲੀ ਤੋਂ ਵੱਡਾ ਕੋਈ ਫੌਜ ਵਗੈਰਾ ਨਹੀਂ ਲੈ ਲਿਆ ਸਕਿਆ, ਉਹ ਭਜਾ ਤੇ ਇੱਥੋਂ, ਤੇ ਤੁਸੀਂ ਕੀ ਚੀਜ਼ ਹੋ? ਤਾਂ ਇੱਧਰ ਲਿਖਿਆ। ਆ ਜਾਓ।
ਤੇ ਬਿਲਕੁਲ ਜਿਹੜੀ ਗੱਡੀ ਹੈਗੀ ਉਹਦੇ ਉੱਤੇ ਵੀ ਬਾਬਾ ਜੀ ਨੇ ਸਾਰਾ ਇਹ ਸ਼ਿੰਗਾਰ ਕਿਹੜੇ ਹੈਗੇ ਪੋਸਟਰ ਸਟicker ਲਾਏ ਆ। ਸੋ ਦਸ ਤਰੀਕ ਦਾ ਸੁਨੇਹਾ ਕੀ ਆ?
ਸੁਨੇਹਾ ਇਹ ਚੀਜ਼ਾਂ ਜਿਪਸੀ ਤੇ ਲਾਉਂਗਾ ਜਿਵੇਂ ਅੱਗੇ ਲਾਉਂਦਾ ਸੀ ਕਿਸਾਨ।
ਦਸ ਤਰੀਕ ਦਾ ਜਿਹੜਾ ਇਕੱਠ ਰੱਖਿਆ ਉਹਦੇ ਲਈ ਕੀ ਕਹਿਣਾ ਚਾਹੋਗੇ?
ਇਹੀ ਕਹੂੰਗਾ ਵੀ ਸਾਰੇ ਆਪਣੇ ਪੰਜਾਬ, ਹਰਿਆਣਾ ਜਿੰਨੇ ਮੁੰਡੇ ਇੱਥੋਂ ਪੜ੍ਹ ਕੇ ਗਏ ਜਾਂ ਸਟੂਡੈਂਟ ਜੋ ਵੀ ਹੈ ਪੰਜਾਬ ਦਾ, ਛੋਟਾ ਵੱਡਾ ਬਜ਼ੁਰਗ, ਹਰ ਇਨਸਾਨ ਨੂੰ ਇੱਥੇ ਪਹੁੰਚਣਾ ਚਾਹੀਦਾ। ਇਹ ਪੰਜਾਬ ਨਾਲ ਫਿਰ ਵੱਡਾ ਬੜਾ ਵੱਡਾ ਧੱਕਾ ਹੈ ਇਸ ਵਾਰੀ, ਤਾਂ ਜੋ ਮਰਜ਼ੀ ਹੋ ਜਾਏ ਅਸੀਂ ਇਹ ਮੋਰਚਾ ਹਿੱਲਣ ਨਹੀਂ ਦਿਆਂਗੇ। ਜੇ ਤਾਂ ਹੀ ਹਟਾਂਗੇ ਜੇ ਸਾਡਾ ਇਹ ਫਤਿਹ ਹੋਏਗਾ।
ਬਿਲਕੁਲ, ਸੋ ਅਜਿਹੇ ਕੁਝ ਜਜ਼ਬਾਤ ਹੈ ਜਿਹੜੇ ਤੁਹਾਡੇ ਤੱਕ ਇਹਨਾਂ ਲੋਕਾਂ ਨੇ ਰੱਖੇ ਆ। ਸੋ ਵੱਡਾ ਇਕੱਠ ਹੋਇਆ, ਜਿੱਥੇ ਤੱਕ ਨਿਗਾਹ ਜਾਂਦੀ ਹੈ ਸਟੂਡੈਂਟਸ ਤਾਂ ਇਕੱਠੇ ਹੋਏ ਆ, ਉਹਨਾਂ ਦੇ ਨਾਲ ਕਿਸਾਨ ਜਥੇਬੰਦੀਆਂ, ਹੋਰ ਯੂਨੀਅਨ ਦੇ ਜਿਹੜੇ ਆਗੂ ਹੈਗੇ ਆ ਜਾਂ ਆਪ ਮੁਹਾਰੇ ਲੋਕ ਵੀ ਇੱਥੇ ਪਹੁੰਚੇ ਆ। ਸੋ ਦਸ ਤਰੀਕ ਦਾ ਇਕੱਠ ਦਿੱਤਾ ਗਿਆ, ਉਸ ਤੋਂ ਪਹਿਲਾਂ ਕੁਝ ਹੁੰਦਾ ਨੋਟੀਫਿਕੇਸ਼ਨ ਵਾਪਸ ਹੋਊਗਾ ਜਾਂ ਫਿਰ ਇਹ ਮੋਰਚਾ ਆਰੰਭ ਹੋਊਗਾ ਦਸ ਤਰੀਕ ਦੇ ਨਾਲ, ਤੇ ਦਸ ਤਰੀਕ ਤੋਂ ਬਾਅਦ ਜੇ ਮੋਰਚਾ ਆਰੰਭ ਹੁੰਦਾ ਤਾਂ ਕਿਸ ਤਰ੍ਹਾਂ ਦੇ ਪ੍ਰਦਰਸ਼ਨ ਹੋਣਗੇ, ਕਿਸ ਤਰ੍ਹਾਂ ਦਾ ਐਜੀਟੇਸ਼ਨ ਚੱਲੇਗਾ, ਕਦੋਂ ਸਰਕਾਰ ਦੇ ਨਾਲ ਕੋਈ ਗੱਲਬਾਤ ਹੋਊਗੀ, ਸਰਕਾਰ ਇਸ ਮੋਰਚੇ ਨੂੰ ਕਿਸ ਤਰ੍ਹਾਂ ਲੈਂਦੀ ਹੈ, ਬਹੁਤ ਸਾਰੇ ਸਵਾਲ ਹੈ, ਉਹਨਾਂ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.